2024 ਦੀਆਂ ਲੋਕ ਸਭਾ ਚੋਣਾਂ ਪੰਜਾਬ ਦੀਆਂ 2027 ਵਿਧਾਨ ਸਭਾ ਚੋਣਾਂ ਦੇ ਲਈ ਇੱਕ ਸੈਮੀਫਾਈਨਲ ਦੇ ਤੌਰ ਤੇ ਦੇਖੀਆਂ ਜਾ ਰਹੀਆਂ ਸੀ। ਹੁਣ ਇਹਨਾਂ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੋ ਜਿਹਾ ਪ੍ਰਦਰਸ਼ਨ ਪੰਜਾਬ ਦੀਆਂ ਪਾਰਟੀਆਂ 'ਚ ਰਿਹਾ, ਲੋਕ ਅੰਦਾਜ਼ਾ ਲਾਉਣਾ ਸ਼ੁਰੂ ਕਰ ਚੁੱਕੇ ਨੇ ਕਿ ਕਿਹਦੀ ਪੰਜਾਬ ਦੇ ਵਿੱਚ 27 ਦੇ ਵਿੱਚ ਸਰਕਾਰ ਬਣ ਸਕਦੀ ਹੈ। ਹਾਲਾਂਕਿ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ 7 ਸੀਟਾਂ ਕਾਂਗਰਸ ਲੈ ਗਈ ਹੈ ਤਾਂ ਉਹਦੀ ਹੀ 100% 27 ਦੇ ਵਿੱਚ ਸਰਕਾਰ ਬਣੇਗੀ। ਵੋਟ ਪਰਸੈਂਟੇਜ ਦੀ ਵੀ ਗੱਲ ਕਰਾਂਗੇ। ਇਹਨਾਂ ਲੋਕ ਸਭਾ ਹਲਕਿਆਂ ਦੇ ਵਿੱਚ ਪੈਂਦੀਆਂ ਵਿਧਾਨ ਸਭਾ ਜਿਹੜੀਆਂ ਸੀਟਾਂ ਨੇ ਉਹ ਕਿਹਨੇ ਕਿਹਨੇ ਕਿੰਨੀਆਂ ਕਿੰਨੀਆਂ ਜਿੱਤੀਆਂ ਇਹਨਾਂ ਚੋਣਾਂ ਦੇ ਵਿੱਚ, ਉਹਦੀ ਵੀ ਗੱਲ ਕਰਾਂਗੇ। ਔਰ ਨਾਲ ਹੀ ਨਾਲ ਗੱਲ ਕਰਾਂਗੇ ਕਿ ਇਹ ਜਿਹੜੇ ਪ੍ਰਦਰਸ਼ਨ ਨੇ ਇਹ ਇਦਾਂ ਹੀ ਟਿਕੇ ਰਹਿਣਗੇ ਜਾਂ ਬਹੁਤ ਸਾਰੀ ਜਿਹੜੀ ਫੇਰਬਦਲ ਹੋਣੀ ਹੈ, ਇਸ ਤੇ ਅਹਿਮ ਚਰਚਾ ਕਰਾਂਗੇ। ਉਹਦੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਦਾ ਉਭਾਰ ਹੋਏਗਾ। ਕੱਲ ਅੰਮ੍ਰਿਤਪਾਲ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਹੋਰਾਂ ਨੇ ਅੰਮ੍ਰਿਤਪਾਲ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਸਾਡੇ ਨਾਲ ਗੱਲਬਾਤ ਕੀਤੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਚਾਹੁੰਦੇ ਆ ਕਿ ਹੁਣ ਬਾਦਲਾਂ ਨੂੰ ਪਾਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਉਹਨਾਂ ਤੋਂ ਆਜ਼ਾਦ ਕਰਵਾਇਆ ਜਾਵੇ ਤੇ ਐਸਜੀਪੀਸੀ। ਕੀ ਸੁਖਬੀਰ ਦੇ ਲਈ ਸਭ ਤੋਂ ਵੱਡੀ ਮੁਸੀਬਤ ਹੈ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਰਾਜਨੀਤਿਕ ਪਾਰਟੀ ਉੱਭਰ ਕੇ ਸਾਹਮਣੇ ਆਵੇਗੀ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਉਧਰ ਚਰਚਾ ਕਰਾਂਗੇ ਕਿ ਕੱਲ ਪ੍ਰਧਾਨ ਮੰਤਰੀ Narendra Modi ਦਾ ਪੀਐਮ ਬਣਨਾ ਤੈਅ ਹੋ ਚੁੱਕਿਆ ਹੈ, ਨਿਤਿਸ਼ ਕੁਮਾਰ ਤੇ ਨਾਇਡੂ ਨੇ ਉਹਨਾਂ ਨੂੰ ਸਮਰਥਨ ਦੇ ਦਿੱਤਾ ਹੈ ਤੇ ਇੰਡੀਆ ਬਲਾਕ ਦੀ ਵੀ ਉਸ ਤੋਂ ਬਾਅਦ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਹੋਇਆ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਨੇ, ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਅੱਜ ਸਾਕਾ ਨੀਲਾ ਤਾਰਾ ਦੀ ਜਿਹੜੀ ਉਹ ਬਰਸੀ ਹੈ ਔਰ 6 ਜੂਨ ਹੈ ਅੱਜ, ਉਹਨੂੰ ਥੋੜਾ ਜਿਹਾ ਆਪਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਅੱਗੇ ਵਧਦੇ ਹਾਂ ਪ੍ਰੋਗਰਾਮ ਦੇ ਵਿੱਚ। ਪਹਿਲਾਂ ਆਪਾਂ ਗੱਲ ਉਹਦੀ ਕਰੀਏ, ਫਿਰ ਪ੍ਰੋਗਰਾਮ ਦੀ ਅੱਗੇ ਵਧਾਉਂਦੇ ਹਾਂ।
ਜੀ, ਅੱਜ 0peration blue star ਦੀ 40ਵੀਂ ਬਰਸੀ ਆ। 1984 ਦੇ ਵਿੱਚ ਭਾਰਤੀ ਫੌਜਾਂ ਜਿਹੜੇ ਨੇ ਅਕਾਲ ਤਖਤ ਸਾਹਿਬ ਤੇ, ਹਰਿਮੰਦਰ ਸਾਹਿਬ ਤੇ ਹਮਲਾ ਹੁੰਦਾ ਤੇ ਅਕਾਲ ਤਖਤ ਸਾਹਿਬ ਤੇ ਜਦੋਂ ਹਮਲਾ ਹੁੰਦਾ, ਸੈਂਕੜੇ ਸਿੱਖ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਉਹ ਭਾਰਤੀ ਫੌਜ ਦੀ ਗੋਲੀਆਂ ਦਾ ਸ਼ਿਕਾਰ ਹੁੰਦੇ ਆ। ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੀ ਕੁਝ ਵਾਪਰਦਾ, ਬਹੁਤ ਕੁਝ। ਹਰ ਸਾਲ ਜਦੋਂ 6 ਜੂਨ ਆਉਂਦੀ ਹੈ, ਸਿੱਖ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਆ ਔਰ ਬਕਾਇਦਾ ਤੌਰ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ ਜਿਹੜੇ 6 ਜੂਨ ਨੂੰ ਉੱਥੇ ਸ਼ਹੀਦੀਆਂ ਜਿਹਨਾਂ ਨੇ ਪ੍ਰਾਪਤ ਕੀਤੀਆਂ। ਇਸ ਮੌਕੇ ਤੇ ਅੱਜ ਬਕਾਇਦਾ ਤੌਰ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਨੇ ਅਕਾਲ ਤਖਤ ਸਾਹਿਬ ਤੇ ਪਾਏ ਜਾਂਦੇ ਨੇ। ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸੰਦੇਸ਼ ਜਿਹੜਾ ਕੌਮ ਦੇ ਨਾਂ ਤੇ ਉਹ ਜਾਰੀ ਕੀਤਾ ਜਾਂਦਾ। ਅੱਜ ਜਿਹੜਾ ਸੰਦੇਸ਼ ਜਾਰੀ ਹੋਏਗਾ ਉਹਦੇ ਉੱਤੇ ਸੁਖਵਿੰਦਰ ਜੀ ਖਾਸ ਨਜ਼ਰਾਂ ਜਿਹੜੀਆਂ ਉਹ ਟਿਕੀਆਂ ਰਹਿਣਗੀਆਂ, ਕਿਉਂਕਿ ਇਹ ਸੰਦੇਸ਼ ਅਕਾਲੀ ਭਾਜਪਾ ਸਰਕਾਰ ਤੋਂ ਬਾਅਦ ਅਜੇ ਕੇਂਦਰ ਦੇ ਵਿੱਚ ਕੋਈ ਸਰਕਾਰ ਬਣੀ ਨਹੀਂ, ਇਸ ਕਰਕੇ ਇਹ ਸੰਦੇਸ਼ ਕਿਹੋ ਜਿਹਾ ਹੋਵੇਗਾ ਇਹ ਵੀ ਵੇਖਣ ਵਾਲੀ ਜਿਹੜੀ ਗੱਲ ਹੋਵੇਗੀ। ਬਾਕੀ ਸਾਕਾ ਨੀਲਾ ਤਾਰਾ ਦੇ ਉਹਨਾਂ ਹਜ਼ਾਰਾਂ ਸ਼ਰਧਾਲੂ ਨੂੰ ਜਿਹੜਾ ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਦੋਸ਼ ਤੋਂ ਭਾਰਤੀ ਫੌਜ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਗਏ, ਮੈਂ ਆਪਣੇ ਵੱਲੋਂ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਜਿਹੜੀ ਭੇਟ ਕਰਦਾ ਹਾਂ, ਆਪਣੇ ਚੈਨਲ ਵੱਲੋਂ ਵੀ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਉਹਨਾਂ ਸ਼ਹੀਦ ਪਰਿਵਾਰਾਂ ਜਿਹੜੇ ਪੀੜਤ ਨੇ ਉਹਨਾਂ ਨੂੰ ਵੀ ਪਰਮਾਤਮਾ ਜਿਹੜਾ ਇਹ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ 40 ਸਾਲ ਬੀਤ ਜਾਣ ਦੇ ਬਾਵਜੂਦ ਵੀ ਕੌਮ ਤੇ ਜਿਹੜੇ ਉਹ ਜ਼ਖਮ ਨੇ ਉਹ ਅਜੇ ਤੱਕ ਉਸੇ ਤਰੀਕੇ ਨਾਲ ਅੱਲੇ ਨੇ, ਉਹ ਭਰੇ ਨਹੀਂ। ਜਿਉਂ-ਜਿਉਂ 6 ਜੂਨ ਦਾ ਦਿਹਾੜਾ ਆਉਂਦਾ, ਹਰ ਸਾਲ ਆਉਂਦਾ, ਤਿਉਂ ਤਿਉਂ ਉਹ ਯਾਦਾਂ ਜਿਹੜੀਆਂ ਤਾਜ਼ਾ ਹੁੰਦੀਆਂ ਨੇ। ਖੈਰ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਚੀਜ਼ ਦਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਕੌਮ ਨੂੰ ਚੜ੍ਹਦੀਆਂ ਕਲਾ ਵਿੱਚ ਪਰਮਾਤਮਾ ਜਿਹੜਾ ਉਹ ਬਖਸ਼ੇ, ਤੁਰਨ ਦਾ ਬਲ ਬਖਸ਼ੇ।
ਬਿਲਕੁਲ ਬਿਲਕੁਲ ਅਣਖ ਸਾਹਿਬ ਜੀ।
ਜੀ।
ਅਗਲੀ ਆਪਾਂ ਖਬਰ ਆਪਾਂ ਪਹਿਲੀ ਇਹੀ ਲੈਂਦੇ ਹਾਂ ਕਿ ਜਿਹੜੀ 24 ਦੀਆਂ ਚੋਣਾਂ ਨੇ, ਇਹਨਾਂ ਨੂੰ ਸੈਮੀਫਾਈਨਲ ਦੇ ਤੌਰ ਤੇ ਮੰਨਿਆ ਜਾ ਰਿਹਾ ਸੀ। ਹੁਣ ਪ੍ਰਦਰਸ਼ਨ ਦੀ ਗੱਲ ਕਰਦੇ ਹਾਂ ਕਿ 24 ਦੇ ਵਿੱਚ ਪਾਰਟੀਆਂ ਦਾ ਕਿਹੋ ਜਿਹਾ ਰਿਹਾ ਤੇ 22 ਦੇ ਵਿੱਚ ਕਿਹੋ ਜਿਹਾ। ਸਭ ਤੋਂ ਪਹਿਲਾਂ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਜਿਹੜੀ 22 ਵਾਲੀ ਜਿਹੜੀ ਪਰਸੈਂਟੇਜ, ਵੋਟ ਪਰਸੈਂਟੇਜ ਪਾਰਟੀਆਂ ਦੀ ਹੈਗੀ ਹੈ, ਉਹ ਜਿਹੜੀ ਆ ਦਿਖਾਈ ਜਾਵੇ। ਇਹਦੇ ਵਿੱਚ ਤੁਸੀਂ ਦੇਖ ਲਓ ਕਿ Aam Aadmi Party ਨੂੰ 92 ਸੀਟਾਂ ਮਿਲੀਆਂ ਸੀ ਤੇ 42% 23, 42% 3 ਇਹਨਾਂ ਦਾ ਵੋਟ ਸ਼ੇਅਰ ਸੀਗਾ। ਵੋਟ ਪਰਸੈਂਟ 42.3% ਇਹਨਾਂ ਦਾ ਰਿਹਾ ਸੀਗਾ। ਉਦੋਂ ਬਾਅਦ 'ਚ ਕਾਂਗਰਸ ਦੀਆਂ 18 ਸੀਟਾਂ ਸੀ ਤੇ ਇਹਨਾਂ ਦਾ ਵੋਟ ਸ਼ੇਅਰ ਜਿਹੜਾ ਸੀਗਾ 23.1% ਦਾ ਜਿਹੜਾ ਸੀਗਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀਗਾ ਉਹ 3 ਸੀਟਾਂ ਤੇ ਜਿੱਤਿਆ ਸੀਗਾ ਤੇ 18.5 ਜਿਹੜਾ ਉਹਨਾਂ ਦਾ ਵੋਟ ਫੀਸਦੀ ਸੀਗਾ। ਔਰ ਬੀਜੇਪੀ ਦੀ ਜੇਕਰ ਗੱਲ ਕਰੀਏ ਤਾਂ 6.6% ਜਿਹੜਾ ਉਹਨਾਂ ਦਾ ਵੋਟ ਸ਼ੇਅਰ ਸੀਗਾ ਤੇ 2 ਬੰਦੇ ਜਿਹੜੇ ਉਹਨਾਂ ਦੇ ਜਿੱਤੇ ਸੀਗੇ। ਆਜ਼ਾਦ ਦੇ ਤੌਰ ਤੇ ਜੇਕਰ ਗੱਲ ਕਰੀਏ ਤਾਂ 3% ਜਿਹੜੀ ਵੋਟ ਪਈ ਸੀਗੀ ਆਜ਼ਾਦ ਉਮੀਦਵਾਰਾਂ ਨੂੰ ਔਰ ਦੂਜਿਆਂ ਨੂੰ 6.5% ਜਿਹੜੀ ਵੋਟ ਪਈ ਸੀਗੀ। ਤਾਂ ਇਸ ਵਾਰ ਇਹ 22 ਦੇ ਅੰਕੜੇ ਆ, 22 ਦੇ ਅੰਕੜੇ ਆ, ਚੇਤਾ ਰੱਖਣਾ। ਹੁਣ 24 ਦੇ ਅੰਕੜੇ ਆ ਗਏ। 24 ਦੇ ਅੰਕੜੇ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਜਿਹੜੇ ਆ ਦਿਖਾਏ ਜਾਣ। 24 ਦੇ ਅੰਕੜਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਵੋਟ ਪਰਸੈਂਟੇਜ ਹੈ ਨਾ ਅਣਖੀ ਸਾਹਿਬ, Aam Aadmi Party ਦੀ 42% ਤੋਂ ਘਟ ਕੇ ਜਿਹੜੀ ਉਹ 26% ਤੇ ਜਿਹੜੀ ਰਹਿ ਗਈ ਹੈ, ਯਾਨੀ ਘੱਟੋ ਘੱਟ 16% ਜਿਹੜੀ ਇਹਨਾਂ ਦੀ ਵੋਟ ਸ਼ੇਅਰ ਜਿਹੜੀ ਉਹ ਘਟ ਗਈ ਹੈ ਪੰਜਾਬ ਦੇ ਅੰਦਰ। ਉਧਰ ਜੇ ਬੀਜੇਪੀ ਦੀ ਗੱਲ ਕਰੀਏ ਵੀ ਕਾਂਗਰਸ ਦੀ ਵੋਟ ਪਰਸੈਂਟ ਜਿਹੜੀ ਆ 22 ਦੇ ਵਿੱਚ ਸੀਗੀ 23.1% ਤੇ ਇਹਨਾਂ ਦੇ ਵਿੱਚ ਕਾਂਗਰਸ ਦੀ ਹੋ ਗਈ ਹੈ 26.30%, ਯਾਨੀ ਤਕਰੀਬਨ 3.5 3.25% ਜਿਹੜਾ ਵੋਟ ਸ਼ੇਅਰ ਇਹਨਾਂ ਦਾ ਵੱਧ ਗਿਆ ਹੈਗਾ। ਔਰ ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹਨਾਂ ਦਾ ਵੋਟ ਸ਼ੇਅਰ 22 ਦੇ ਵਿੱਚ ਸੀਗਾ 18.5% ਤੇ ਇਹਨਾਂ ਦਾ ਇੱਥੇ ਰਹਿ ਗਿਆ ਜੀ 13.42%। ਘੱਟੋ ਘੱਟ ਇਹਨਾਂ ਦਾ ਜਿਹੜਾ ਵੋਟ ਸ਼ੇਅਰ ਆ ਉਹ 5% ਸ਼੍ਰੋਮਣੀ ਅਕਾਲੀ ਦਲ ਦਾ ਘਟ ਗਿਆ। ਪਰ ਸਭ ਤੋਂ ਜ਼ਿਆਦਾ ਹੈਰਾਨੀਜਨਕ ਗੱਲ ਇਹ ਹੈ ਅਣਖੀ ਸਾਹਿਬ ਕਿ ਬੀਜੇਪੀ ਦਾ ਜਿਹੜਾ ਵੋਟ ਸ਼ੇਅਰ 6.6 ਸੀਗਾ 22 ਦੇ ਵਿੱਚ, ਇਹਨਾਂ ਦਾ ਹੁਣ ਵੋਟ ਸ਼ੇਅਰ ਵੱਧ ਕੇ 18.56 ਹੋ ਗਿਆ, ਯਾਨੀ ਤਕਰੀਬਨ 12% ਵੋਟ ਸ਼ੇਅਰ ਜਿਹੜਾ ਇਹਨਾਂ ਦਾ ਅਣਖੀ ਸਾਹਿਬ ਉਹ ਵੱਧ ਚੁੱਕਿਆ। 12% ਵੋਟ ਸ਼ੇਅਰ, 12% ਵੋਟ ਸ਼ੇਅਰ ਜਿਹੜਾ ਉਹ ਇਹਨਾਂ ਦਾ ਪੰਜਾਬ ਦੇ ਵਿੱਚ ਵੱਧ ਚੁੱਕਿਆ।
ਬੀਜੇਪੀ ਦਾ। ਤਾਂ ਉੱਥੇ ਹੀ ਜੇ ਆਪਾਂ ਸੀਟਾਂ ਦੇ ਤੌਰ ਤੇ ਗੱਲ ਕਰ ਲਈਏ, ਸੀਟਾਂ ਦੇ ਤੌਰ ਤੇ ਜੇ ਆਪਾਂ ਗੱਲ ਕਰੀਏ ਅਣਖੀ ਸਾਹਿਬ, ਤਾਂ ਜਿਹੜੀਆਂ 9-9 ਜਿਹੜੇ ਹਲਕੇ ਆਉਂਦੇ ਆ ਇੱਕ ਸੀਟ ਦੇ ਵਿੱਚ, ਇੱਕ ਲੋਕ ਸਭਾ ਸੀਟ ਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਆ ਔਰ 13 9 117, ਇਸ ਤਰੀਕੇ ਦੇ ਨਾਲ 13 ਲੋਕ ਸਭਾ ਤੇ 117 ਵਿਧਾਨ ਸਭਾ ਨੇ ਤੇ ਇੱਕ ਲੋਕ ਸਭਾ ਹਲਕੇ ਦੇ ਵਿੱਚ 9 ਜਿਹੜੀਆਂ ਉਹ ਹਲਕੇ ਸੀਟਾਂ ਮਤਲਬ ਆਉਂਦੀਆਂ ਨੇ ਵਿਧਾਨ ਸਭਾ ਦੀਆਂ। ਤਾਂ ਜੇ ਇਹਨਾਂ ਨਤੀਜਿਆਂ ਦੇ ਮੁਤਾਬਕ ਆਪਾਂ ਗੱਲ ਕਰੀਏ, 24 ਦੇ ਨਤੀਜਿਆਂ ਦੇ ਮੁਤਾਬਕ, ਤਾਂ 92 ਸੀਟਾਂ ਜਿਹੜੀਆਂ ਆਈਆਂ ਸੀਗੀਆਂ Aam Aadmi Party ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ, ਤੇ ਹੁਣ ਦੇ ਜਿਹੜੇ 24 ਦੇ ਵਿੱਚ ਨਤੀਜੇ ਆ ਉਹਨਾਂ ਦੇ ਵਿੱਚ ਇਹਨਾਂ ਦੇ ਤਕਰੀਬਨ 60 ਵਿਧਾਇਕ ਜਿਹੜੇ ਇਹਨਾਂ ਦੇ ਹਾਰ ਚੁੱਕੇ ਆ ਆਪਣੇ ਹਲਕੇ ਔਰ 32 33 ਜਿਹੜੇ ਇਹ ਇਹਨਾਂ ਦੇ ਜਿੱਤ ਚੁੱਕੇ ਹੈਗੇ ਆ। ਉੱਥੇ ਜੇਕਰ ਗੱਲ ਕਰੀਏ ਆਪਾਂ ਕਾਂਗਰਸ ਦੀ, ਤਾਂ ਉਹ 18 ਜਿੱਤੇ ਸੀਗੇ ਵਿਧਾਨ ਸਭਾ ਹਲਕੇ 22 ਦੇ ਵਿੱਚ ਤੇ ਇਸ ਮਰਤਬਾ ਉਹ 24 ਦੇ ਵਿੱਚ ਉਹ 38 ਵਿਧਾਨ ਸਭਾ ਹਲਕੇ ਜਿਹੜੇ ਜਿੱਤ ਚੁੱਕੇ ਆ। ਅਕਾਲੀ ਦਲ ਜਿਹੜਾ ਬੇਸ਼ੱਕ ਵੋਟ ਪਰਸੈਂਟੇਜ ਦੇ ਵਿੱਚ ਉਹ ਘਟਿਆ ਹੈਗਾ, ਪਰ ਉਹਨਾਂ ਨੇ ਵਿਧਾਨ ਸਭਾ ਹਲਕੇ ਜਿਹੜੇ ਆ ਉਹ 22 ਦੇ ਵਿੱਚ 3 ਜਿੱਤੇ ਸੀਗੇ ਔਰ ਇਹਦੇ ਵਿੱਚ 24 ਦੇ ਵਿੱਚ ਉਹਨਾਂ ਨੇ 9 ਜਿਹੜੇ ਆ ਜਿੱਤ ਲਏ ਆ। ਔਰ ਸਭ ਤੋਂ ਅਹਿਮ ਜਿਹੜੀ ਗੱਲ ਅਣਖੀ ਸਾਹਿਬ ਇਹ ਹੈ ਕਿ ਜਿਹੜੇ 2 ਜਿੱਤੇ ਸੀਗੇ ਬੀਜੇਪੀ, ਉਹਨਾਂ ਨੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ 22 23 ਜਿਹੜੇ ਵਿਧਾਨ ਸਭਾ ਹਲਕੇ ਅਣਖੀ ਸਾਹਿਬ ਉਹ ਜਿੱਤ ਲਿਆ ਤੇ 15 ਸੀਟਾਂ ਦੇ ਉੱਪਰ ਆਜ਼ਾਦ ਉਮੀਦਵਾਰਾਂ ਨੇ ਜਿਹੜਾ ਆਪਣਾ ਕਬਜ਼ਾ ਕੀਤਾ, ਜਿਵੇਂ ਅਮ੍ਰਿਤਪਾਲ ਹੋਣੀ ਹੋ ਗਏ, ਜਿਵੇਂ ਆਪਾਂ ਗੱਲ ਕਰ ਲਈਏ ਕਿ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ ਹੋ ਗਏ। ਚਲੋ ਮੈਂ ਇਹ ਸੀਟਾਂ ਨੂੰ ਤਾਂ ਮੈਂ ਜ਼ਿਆਦਾ ਮੰਨਦਾ ਨਹੀਂ ਕਿ ਕਿਹਨੇ ਕਿੰਨੀਆਂ ਜਿੱਤੀਆਂ, ਕਿਉਂਕਿ ਜਿਵੇਂ ਹੁਣ ਅਮ੍ਰਿਤਪਾਲ ਸਿੰਘ ਹੋਰੀ 8-9 ਸੀਟਾਂ ਤੇ ਜਿੱਤੇ ਆ, ਤਾਂ ਇਹ ਨਹੀਂ ਹੈ ਕਿ 8-9 ਸੀਟਾਂ ਤੇ ਕੋਈ ਹੋਰ ਬੰਦਾ ਜਿਹੜਾ ਖੜ ਗਏ ਤੇ ਉਹ ਵੀ ਜਿੱਤ ਜਾਣਗੇ, ਕੋਈ ਪੱਕਾ ਪਤਾ ਨਹੀਂ ਹੁੰਦਾ। ਪਰ ਇਹ ਗੱਲ ਜ਼ਰੂਰ ਹੈ ਕਿ ਵੋਟ ਪਰਸੈਂਟੇਜ ਅਕਾਲੀ ਦਲ ਦਾ ਉਹ ਸੁੰਗੜ ਗਿਆ ਤੇ ਜਿਹੜਾ ਬੀਜੇਪੀ ਦਾ ਉਹ ਵੱਧ ਗਿਆ, ਜਿਹੜਾ Aam Aadmi Party ਦਾ ਵੀ ਘਟ ਗਿਆ ਔਰ ਦੂਜੇ ਪਾਸੋਂ ਕਾਂਗਰਸ ਦਾ ਜਿਹੜਾ ਉਹ ਵੱਧ ਗਿਆ। ਕਿਵੇਂ ਦੇਖਦੇ ਹੋ ਇਸ ਸਾਰੀ ਤਸਵੀਰ ਨੂੰ ਪੰਜਾਬ?
ਤੁਸੀਂ ਸੁਖਵਿੰਦਰ ਜੀ ਆਪਣੇ ਪ੍ਰਸ਼ਨ ਦੇ ਵਿੱਚ ਇੱਕ ਸੈਮੀਫਾਈਨਲ ਸ਼ਬਦ ਵਰਤਿਆ ਕਿ ਜੋ 24 ਦਾ ਜਿਹੜਾ ਸੈਮੀਫਾਈਨਲ 27 ਵਾਸਤੇ ਜਿਹੜਾ ਹੈਗਾ। ਸੁਖਵਿੰਦਰ ਜੀ, ਜੇਕਰ Aam Aadmi Party ਦੀ ਸਥਿਤੀ ਦੀ ਤੁਸੀਂ ਗੱਲ ਕਰੋ ਔਰ ਜਿਹੜਾ ਵੋਟ ਪ੍ਰਤੀਸ਼ਤ ਉਹਦਾ 16% ਘਟਿਆ, 42 ਤੋਂ ਲੈ ਕੇ ਉਹ 26 ਤੱਕ ਆ ਜਾਂਦਾ, ਤੇ ਇਹ ਜਿਹੜਾ ਵੋਟ ਪਰਸੈਂਟ ਹੈ ਇਹ ਵੇਖਣ ਵਾਲੀ ਗੱਲ ਹੈ ਕਿ ਇਹ ਗਿਆ ਕਿੱਧਰ ਨੂੰ। ਸਭ ਤੋਂ ਮਹੱਤਵਪੂਰਨ ਪ੍ਰਸ਼ਨ ਤਾਂ ਇਹ ਹੈ, ਕਿਉਂਕਿ Aam Aadmi Party ਦਾ ਕੋਈ ਵੀ ਆਪਣਾ ਵੋਟਰ ਜਾਂ ਕਾਡਰ ਜਿਹੜਾ ਉਹ ਨਹੀਂ ਹੈਗਾ। ਜਦੋਂ 2022 ਦੇ ਵਿੱਚ ਚੋਣਾਂ ਹੁੰਦੀਆਂ ਨੇ ਤੇ ਜਿਹੜੀਆਂ ਉਹਨਾਂ ਨੂੰ ਵੋਟਾਂ ਪਈਆਂ ਜਾਂ ਉਹਨਾਂ ਦੇ ਹੱਥ ਵਿੱਚ ਜਿਹੜਾ ਵੋਟ ਭੁਗਤਦਾ ਉਹ ਜਾਂ ਕਾਂਗਰਸ ਦਾ ਸੀ ਜਾਂ ਅਕਾਲੀ ਦਲ ਦਾ ਸੀ ਜਾਂ ਬਾਕੀ ਪਾਰਟੀਆਂ ਦਾ ਸੀ, ਜਿਹੜੇ ਲੋਕ ਨਿਰਾਸ਼ ਹੋ ਕੇ ਰਵਾਇਤੀ ਪਾਰਟੀ ਤੋਂ ਜਿਹਨਾਂ ਟੁੱਟ ਕੇ ਪਾਇਆ।
ਤੇ ਹੁਣ ਜੇਕਰ ਉਹ 42 ਤੋਂ ਘਟ ਕੇ 26 ਤੱਕ ਆ ਜਾਂਦਾ ਤੇ ਉਹ 16% ਜਿਹੜਾ ਬਚਦਾ ਉਹ ਕਿੱਧਰ ਗਿਆ? ਕਾਂਗਰਸ ਜਿਹੜੀ ਆ, ਕਾਂਗਰਸ ਦਾ 23% ਸੀ ਉਹਨਾਂ ਦਿਨਾਂ ਦੇ ਵਿੱਚ 22 ਦੇ ਵਿੱਚ, ਉਹ 26 ਹੈ, ਯਾਨੀ ਕਿ ਕਾਂਗਰਸ ਦਾ ਜਿਹੜਾ ਵੋਟ ਬੈਂਕ ਆ ਜਾਂ ਵੋਟ ਪ੍ਰਤੀਸ਼ਤ ਉਹ ਵਾਪਸ ਆਇਆ ਥੋੜਾ ਜਿਹਾ। ਪਰ ਜਿਹੜਾ ਅਕਾਲੀ ਦਲ ਨਾਲੋਂ ਜਿਹੜਾ ਟੁੱਟਿਆ, ਜਿਸ ਤਰ੍ਹਾਂ ਅਕਾਲੀ ਦਲ ਦੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਅਕਾਲੀ ਦਲ ਦਾ ਟੁੱਟ ਕੇ 13 ਬਣ ਗਿਆ, ਅਕਾਲੀ ਦਲ ਦਾ ਵਾਪਸ ਨਹੀਂ ਆਇਆ, ਤੇ ਉਹ ਜਿਹੜਾ ਵੋਟ ਬੈਂਕ ਆ, ਜਿਹੜਾ ਉਹ ਵੋਟ ਪ੍ਰਤੀਸ਼ਤ ਜਿਹੜਾ Aam Aadmi Party ਦਾ ਟੁੱਟਿਆ, ਹੁਣ ਉਹ ਕਿੱਧਰ ਨੂੰ ਵੇਖਣ ਵਾਲੀ ਗੱਲ ਇਹ ਹੈ ਸੁਖਵਿੰਦਰ ਜੀ, ਜਾਂ ਤਾਂ ਉਹ ਭਾਰਤੀ ਜਨਤਾ ਪਾਰਟੀ ਦੀ ਫੇਵਰ 'ਚ ਗਿਆ ਤੇ ਜਾਂ ਦੂਜੇ ਪਾਸੇ ਉਹਨਾਂ ਲੋਕਾਂ ਦੇ ਜਿਹੜਾ 15 ਵਿਧਾਨ ਸਭਾ ਹਲਕੇ ਤੋਂ ਜਿੱਥੋਂ ਆਜ਼ਾਦ ਉਮੀਦਵਾਰ ਖਲੋਤੇ ਨੇ, ਪੰਜਾਬ ਦੇ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਹਾਂ ਵੀ ਰਵਾਇਤੀ ਪਾਰਟੀਆਂ ਕਿਤੇ ਵੀ ਕਰਨਯੋਗ ਨਹੀਂ ਨੇ, ਇਹਨਾਂ ਦੇ ਉਮੀਦਵਾਰ ਕੁਝ ਵੀ ਕਰਨਯੋਗ ਨਹੀਂ ਹੈ, ਤਾਂ ਕਰਕੇ ਉਹ ਵੋਟ ਪ੍ਰਤੀਸ਼ਤ ਜਿਹੜਾ ਸੁਖਵਿੰਦਰ ਜੀ 15 ਉਹਨਾਂ ਹਲਕਿਆਂ ਦੇ ਵਿੱਚ ਗਿਆ ਜਿਨ੍ਹਾਂ ਦੇ ਵਿੱਚ 2 ਆਜ਼ਾਦ ਉਮੀਦਵਾਰ ਜਿੱਤਦੇ। ਹੁਣ ਅਜਿਹੀ ਸਥਿਤੀ ਦੇ ਵਿੱਚ ਜਿਹੜੀ ਬਿਆਨ ਸਾਹਮਣੇ ਆਉਂਦੀ ਹੈ, ਜਿਸ ਤਰੀਕੇ ਨਾਲ ਤੁਸੀਂ 33 ਗੱਲ ਕੀਤੀ ਕਿ Aam Aadmi Party 33 ਸੀਟਾਂ ਤੇ ਜਿੱਤੀ ਹੈ ਤੇ ਤਕਰੀਬਨ ਤਕਰੀਬਨ 60 ਉਹਨਾਂ ਦੇ ਐਮਐਲਏ ਹਾਰਦੇ ਆ, ਸਾਫ਼ ਸੰਕੇਤ ਹੈ ਕਿ ਜੇਕਰ ਅੱਜ ਦੀ ਤਰੀਕ 'ਚ ਜੇਕਰ ਚੋਣਾਂ ਹੁੰਦੀਆਂ ਨੇ ਪੰਜਾਬ ਤੋਂ, ਮੰਨ ਲਓ ਕਿ ਪੋਲਿੰਗ ਮੰਨ ਲਓ ਕਿਸੇ ਤਰੀਕੇ ਨਾਲ ਹੁੰਦੀ ਹੈ, ਤੇ ਫਿਰ Aam Aadmi Party ਦੀ ਜਿਹੜੀ ਸਥਿਤੀ ਇਸ ਵੇਲੇ ਦਿਖਾਈ ਦੇ ਰਹੀ 33 ਤੋਂ ਵੀ ਜਿਹੜੀ ਆ ਉਹ ਘਟ ਸਕਦੀ ਹੈ। ਹੁਣ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਫਾਇਦਾ ਆ ਸੁਖਵਿੰਦਰ ਜੀ, ਉਹ ਭਾਰਤੀ ਜਨਤਾ ਪਾਰਟੀ ਨੂੰ ਹੁੰਦਾ ਦਿਖਾਈ ਦੇ ਰਿਹਾ। ਕਾਂਗਰਸ ਦੀ ਤੁਸੀਂ ਗੱਲ ਕਲੀਅਰ ਕਰਤੀ ਕਿ ਜ਼ਰੂਰੀ ਨਹੀਂ ਕਿ ਕਾਂਗਰਸ ਨੇ 7 ਲੋਕ ਸਭਾ ਮੈਂਬਰ ਉਹਨਾਂ ਦੇ ਜਿੱਤੇ ਨੇ ਤੇ ਉਹ 27 ਦੇ ਵਿੱਚ ਵੀ ਵਧੀਆ ਪ੍ਰਦਰਸ਼ਨ ਜਿਹੜਾ ਉਹ ਕਰ ਸਕਦੀ ਹੈ, ਉਹ ਇੱਕ ਅਲੱਗ ਇਸ਼ੂ ਹੈ। ਪਰ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਕੋਈ ਵੀ ਸੀਟ ਨਾ ਜਿੱਤਣ ਦੇ ਬਾਵਜੂਦ ਆਪਣਾ ਵੋਟ ਪ੍ਰਤੀਸ਼ਤ ਜਿਹੜਾ ਇੱਥੋਂ ਤੱਕ ਲੈ ਜਾਂਦੀ, 18 ਤੱਕ ਲੈ ਜਾਂਦੀ ਹੈ, ਇਹ ਆਪਣੇ ਆਪ ਦੇ ਵਿੱਚ ਹੈਰਾਨੀਜਨਕ ਹੈ। ਇਹ ਵਾਕਿਆ ਹੀ ਭਾਰਤੀ ਜਨਤਾ ਪਾਰਟੀ ਦਾ ਉਹ ਸੈਮੀ ਫਾਈਨਲ ਆ ਜਿਹੜਾ 2027 ਦੇ ਵਿੱਚ ਉਹ ਵਧੀਆ ਪ੍ਰਦਰਸ਼ਨ ਜਿਹੜਾ ਉਹ ਕਰ ਸਕਦੀ ਹੈ। ਹੁਣ ਇਸ ਸਭ ਕਾਸੇ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਨੁਕਸਾਨ ਆ ਸਿੱਧੂ ਸਾਹਿਬ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੁੰਦਾ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਪ੍ਰਤੀਸ਼ਤ ਆ 2022 ਦੇ ਵਿੱਚ ਉਹ 18.6 ਹੁੰਦਾ, ਉਹ ਜਿਹੜਾ ਘਟ ਕੇ ਹੁਣ 13% ਰਹਿ ਗਿਆ। ਹੁਣ ਉਹ ਜਿਹੜਾ 4 ਜਾਂ 5% ਘਟਿਆ ਉਹ ਕਿੱਧਰ ਗਿਆ? ਕਿ ਉਹ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਭੁਗਤਿਆ ਤੇ ਜਾਂ ਦੂਜੇ ਪਾਸੇ ਗਿਆ? ਹੁਣ ਪ੍ਰਸ਼ਨ ਇਹ ਆ ਕਿ ਉਹ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਭੁਗਤਿਆ ਆ ਤਾਂ ਸਧਾਰਨ ਫਿਰ ਇਹ ਜਿਹੜੀ ਸੋਚਣ ਦੀ ਸਥਿਤੀ ਆ ਸ਼੍ਰੋਮਣੀ ਅਕਾਲੀ ਦਲ ਵਾਸਤੇ ਹੈਗੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਸ ਕਰਕੇ ਸੋਚਣ ਵਾਲੀ ਸਥਿਤੀ ਆ ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਜਿਸ ਤਰੀਕੇ ਨਾਲ ਬੀਤੇ ਦਿਨਾਂ 'ਚ ਪੰਜਾਬ 'ਚ ਭੂਮਿਕਾ ਨਿਭਾਈ ਔਰ ਜਿਸ ਤਰੀਕੇ ਨਾਲ ਪੰਜਾਬ ਬਚਾਓ ਯਾਤਰਾ ਜਾਂ ਹੋਰ ਕਈ ਉਹਨਾਂ ਨੇ ਯਤਨ ਕੀਤੇ, ਉਹਨਾਂ ਯਤਨਾਂ ਦੇ ਬਾਵਜੂਦ ਵੀ ਜੇਕਰ ਉਹ ਜਿਹੇ ਸਿੱਟੇ ਉਹਨਾਂ ਨੂੰ ਪ੍ਰਾਪਤ ਨਹੀਂ ਹੁੰਦੇ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਹ ਜਿਹੜੀ ਸਥਿਤੀ ਆ ਜ਼ਰੂਰ ਜਿਹੜੀ ਚਿੰਤਾਜਨਕ ਸਥਿਤੀ ਆ, ਕਿਉਂਕਿ ਆਪਣੇ ਆਪ ਨੂੰ ਹਮੇਸ਼ਾ ਉਹਨਾਂ ਨੇ ਪੰਥਕ ਹੋਣ ਦੀ ਗੱਲ ਕੀਤੀ ਹੈ, ਪੰਥਕ ਪਾਰਟੀ ਹੋਣ ਦੀ ਗੱਲ ਕੀਤੀ ਹੈ, ਪੰਥ ਦੇ ਮੁੱਦਿਆਂ ਦੀ ਗੱਲ ਕੀਤੀ ਹੈ ਔਰ ਕੇਂਦਰ ਸਰਕਾਰ ਨਾਲ ਵੀ, ਈਵਨ ਭਾਜਪਾ ਸਰਕਾਰ ਨਾਲ ਵੀ ਉਹਨਾਂ ਨੇ ਐਰਕਾਂ ਜਿਹੜਾ ਸਮਝੌਤਾ ਨਹੀਂ ਕੀਤਾ ਸਿਰਫ ਤੇ ਸਿਰਫ ਇਹਨਾਂ ਮੁੱਦਿਆਂ ਕਰਕੇ ਕਿ ਅਸੀਂ ਪੰਜਾਬ ਦੇ ਹੱਕਾਂ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਹੈ। ਪਰ ਇਹਦੇ ਬਾਵਜੂਦ ਜੇਕਰ ਉਹਨਾਂ ਦਾ ਵੋਟ ਬੈਂਕ ਖਿਸਕਦਾ ਹੋਇਆ ਦੂਜੇ ਪਾਸੇ ਜਾਂਦਾ ਤਾਂ ਭਾਵ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਫਿਰ ਆਪਣੀ ਉਹ ਸਥਿਤੀ ਨੂੰ ਬਹਾਲ ਨਹੀਂ ਕਰ ਸਕਿਆ ਜਿਹੜੀ ਸਥਿਤੀ ਨੂੰ ਉਹ ਬਹਾਲ ਕਰਨ ਦੇ ਰੌਂਦ ਦੇ ਵਿੱਚ ਹੈਗਾ। ਬੇਸ਼ੱਕ ਉਹਨਾਂ ਵੱਲੋਂ ਪੰਥਕ ਮੁੱਦਿਆਂ ਨੂੰ ਉਭਾਰਿਆ ਗਿਆ, ਬੰਦੀ ਸਿੱਖਾਂ ਦੀ ਗੱਲ ਕੀਤੀ ਗਈ। ਪਰ ਇਹਦੇ ਬਾਵਜੂਦ ਜੇਕਰ ਉਹਨਾਂ ਦੇ ਉਮੀਦਵਾਰ ਪੰਜਾਬ ਦੇ ਵਿੱਚ ਹਾਰਦੇ ਆ ਔਰ ਈਵਨ ਕਿ ਹਲਕਾ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਹਾਰਦਾ ਤੇ ਸਾਰਾ ਵੋਟ ਬੈਂਕ ਜਿਹੜਾ ਟੁੱਟ ਕੇ ਜਿਹੜੀ ਵੋਟ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈ ਜਾਂਦੀ ਆ, ਤਾਂ ਸਾਫ਼ ਸੰਕੇਤ ਆ ਕਿ ਲੋਕਾਂ ਦਾ ਇੱਕ ਵਿਸ਼ਵਾਸ ਜਿਹੜਾ ਪੰਥਕ ਮੁੱਦਿਆਂ ਦੇ ਉੱਤੇ ਜਾਂ ਪੰਥਕ ਰਾਜਨੀਤੀ ਕਰਨ ਵਾਲੇ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਉੱਠ ਗਿਆ। ਉਹ ਤਾਂ ਕਰਕੇ ਇੱਕ ਨਵਾਂ ਜਿਹੜਾ ਬਦਲਾਵ ਜਿਹੜਾ ਲੱਭ ਰਹੇ ਆ ਤੇ ਸ਼ਾਇਦ ਉਹ ਬਦਲਾਵ ਭਾਈ ਸਰਬਜੀਤ ਸਿੰਘ ਖਾਲਸਾ ਦੇ ਰੂਪ ਦੇ ਵਿੱਚ ਵੀ ਹੋ ਸਕਦਾ ਤੇ ਅੰਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ ਵੀ ਹੋ ਸਕਦਾ। ਸੋ ਜੇ ਤਾਂ ਪੰਥਕ ਰਾਜਨੀਤੀ ਕਰਨੀ ਹੈ, ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਕਿਸੇ ਵੀ ਸੰਦਰਭ 'ਚ ਵੇਖ ਲਓ, ਤੁਸੀਂ ਪੰਥ ਦੇ ਮੁੱਦਿਆਂ ਨੂੰ ਜਾਂ ਪੰਥਕ ਖੇਤਰ ਜਾਂ ਪੰਥਕ ਰਾਜਨੀਤੀ ਨੂੰ ਕਦੇ ਤੁਸੀਂ ਇਗਨੋਰ ਨਹੀਂ ਕਰ ਸਕਦੇ, ਅਣਗੌਲਿਆ ਤੁਸੀਂ ਨਹੀਂ ਕਰ ਸਕਦੇ। ਬੇਸ਼ੱਕ ਉਹ Aam Aadmi Party ਹੋਵੇ ਚਾਹੇ ਕਾਂਗਰਸ ਪਾਰਟੀ ਹੋਵੇ, ਕਿਤੇ ਨਾ ਕਿਤੇ ਪੰਥਕ ਮੁੱਦੇ ਉਹਨਾਂ ਨੂੰ ਰੱਖਣੇ ਹੀ ਪੈਣਗੇ। ਤੇ ਜਿਹੜੀ ਨਿਰੋਲ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਜੇਕਰ ਇਸ ਮੁੱਦੇ ਤੇ ਜਾਂ ਇਹਨਾਂ ਚੋਣਾਂ ਦੇ ਵਿੱਚ ਵੀ ਉਹਨਾਂ ਪੰਥਕ ਮੁੱਦਿਆਂ ਨੂੰ ਆਪਣੇ ਹੱਕ ਵਿੱਚ ਬਣਾ ਨਹੀਂ ਸਕੀ ਤੇ ਦੂਜੇ ਪਾਸੇ ਆਜ਼ਾਦ ਉਮੀਦਵਾਰਾਂ ਦੇ ਉੱਤੇ ਲੋਕਾਂ ਨੇ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਹੋਏ ਤਗੜਾ ਫਤਵਾ ਦਿੱਤਾ, ਤਾਂ ਸਥਿਤੀ ਸੁਖਵਿੰਦਰ ਜੀ ਸਾਫ਼ ਆ ਕਿ ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਸੋਚਣ ਵਾਲੀ ਸਥਿਤੀ ਜਿਹੜੀ ਜ਼ਰੂਰ ਆ, ਕਿਉਂਕਿ Aam Aadmi Party ਕੋਲ ਤਾਂ ਕੁਝ ਗਵਾਉਣ ਨੂੰ ਹੈ ਹੀ ਨਹੀਂ। ਜੋ ਕੁਝ ਉਹਨਾਂ ਨੂੰ ਮਿਲਿਆ ਉਹ ਤਾਂ 5 ਸਾਲਾਂ ਦੇ ਵਿੱਚ ਉਸ ਤੋਂ ਲੋਕਾਂ ਦਾ ਇੱਕ ਗੁੱਸਾ ਸੀ ਰਵਾਇਤੀ ਪਾਰਟੀਆਂ ਦੇ ਉਲਟ, ਉਹ ਤਾਂ ਉਹਨਾਂ ਨੂੰ ਮਿਲ ਗਿਆ। ਠੀਕ ਆ, ਜੇਕਰ ਅੱਜ ਦੀ ਤਰੀਕ ਦੇ ਵਿੱਚ ਜੇਕਰ ਚੋਣਾਂ ਹੁੰਦੀਆਂ ਨੇ ਤਾਂ ਜਿਸ ਤਰੀਕੇ ਨਾਲ 33 ਵਿਧਾਨ ਸਭਾ ਹਲਕਿਆਂ 'ਚ ਉਹਨਾਂ ਦੀ ਜਿੱਤ ਹੁੰਦੀ ਹੈ, ਬੇਸ਼ੱਕ ਉਹ ਮੇਰਾ ਨਹੀਂ ਖਿਆਲ ਕਿ ਜਿਹੋ ਜਿਹਾ ਮਾਹੌਲ ਆ ਕਿ ਉਹਨੂੰ ਇਹਦੇ ਅੱਧ ਤੱਕ ਵੀ ਪਹੁੰਚਣ। ਇੱਕ ਹਾਈਪੋਥੀਸਿਸ ਮੈਂ ਸਿੱਸ ਰਿਹਾ, ਜ਼ਰੂਰੀ ਨਹੀਂ ਕਿ ਇਸ ਤਰ੍ਹਾਂ ਹੀ ਹੋਵੇ, ਪਰ ਸਭ ਤੋਂ ਜ਼ਿਆਦਾ ਨੁਕਸਾਨ ਜਾਂ ਸਭ ਤੋਂ ਸੋਚਣ ਵਾਲੀ ਗੱਲ ਸੁਖਵਿੰਦਰ ਜੀ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ, ਉਹਦੇ ਵਾਸਤੇ ਇਹ ਸੈਮੀਫਾਈਨਲ ਜ਼ਰੂਰ ਹੈਗਾ। ਹੁਣ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਓ, ਭਾਰਤੀ ਜਨਤਾ ਪਾਰਟੀ ਨੇ ਜਿਸ ਤਰੀਕੇ ਨਾਲ ਆਪਣਾ ਵੋਟ ਪ੍ਰਤੀਸ਼ਤ ਵਧਾਇਆ ਤਾਂ ਇਸ ਤੋਂ ਸਾਫ਼ ਸੰਕੇਤ ਆ ਕਿ ਉਹ ਸ਼ਹਿਰੀ ਖੇਤਰਾਂ ਦੇ ਵਿੱਚ ਆਪਣਾ ਪ੍ਰਭਾਵ ਪੂਰਨ ਤੌਰ ਤੇ ਪਾਉਣ ਵਿੱਚ ਕਾਮਯਾਬ ਹੋ ਗਏ ਨੇ ਤੇ ਪੇਂਡੂ ਖੇਤਰਾਂ ਦੇ ਵਿੱਚ ਵੀ ਉਹਨਾਂ ਨੂੰ ਵੋਟ ਪਈ ਹੈ। ਜਿਸ ਤਰੀਕੇ ਨਾਲ ਉਹਨਾਂ ਨੇ ਸਿੱਖ ਉਮੀਦਵਾਰਾਂ ਨੂੰ ਖਿਲਾਰਿਆ, ਦੂਜੇ ਪਾਸੇ ਉਹਨਾਂ ਨੇ ਦਲਿਤ ਕਾਰਡ ਵੀ ਖੇਡਿਆ, ਦਲਿਤ ਉਮੀਦਵਾਰਾਂ ਨੂੰ ਵੀ ਖਿਲਾਰਿਆ। ਭਾਵ ਉਹਨਾਂ ਨੇ ਜਿੱਤ ਜਾਂ ਹਾਰ ਨੂੰ ਨਹੀਂ ਵੇਖਿਆ, ਉਹਨਾਂ ਨੇ ਕੇਵਲ ਆਪਣੇ ਵੋਟ ਪ੍ਰਤੀਸ਼ਤ ਨੂੰ ਵੇਖਿਆ ਕਿ ਵੋਟ ਪ੍ਰਤੀਸ਼ਤ ਕਿਸ ਤਰੀਕੇ ਨਾਲ ਵੱਧ ਸਕਦਾ, ਤਾਂ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਸੁਖਵਿੰਦਰ ਜੀ ਕਾਮਯਾਬ ਹੋਈ ਆ। ਮੈਨੂੰ ਯਾਦ ਆ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨਾਲ ਉਹਨਾਂ ਦਾ ਗੱਠਜੋੜ ਹੁੰਦਾ ਸੀ, 23 ਸੀਟਾਂ ਉਹਨਾਂ ਨੂੰ, ਉਹਨਾਂ ਦੇ ਵਿੱਚ SAD ਜਿਹੜਾ ਸੀ ਬੀਜੇਪੀ ਨੂੰ 23 ਸੀਟਾਂ ਦਿੰਦਾ ਰਿਹਾ, 23 ਸੀਟਾਂ ਦੇ ਉੱਤੇ ਭਾਜਪਾ ਜਿਹੜੀ ਚੋਣ ਲੜਦੀ ਰਹੀ ਹੈ, ਤਾਂ ਉਹਨਾਂ ਦੇ ਵਿੱਚੋਂ 7 ਜਾਂ 8 ਸੀਟਾਂ ਦੇ ਉੱਤੇ ਜਿੱਤ ਜਿਹੜੀ ਪ੍ਰਾਪਤ ਹੁੰਦੀ ਸੀ। ਤੇ ਜੇਕਰ ਹੁਣ 15 ਸੀਟਾਂ ਤੇ ਜਾਂ 22-23 ਸੀਟਾਂ ਤੇ ਬੀਜੇਪੀ ਇਸ ਵੇਲੇ ਜਿੱਤ ਦੀ ਅਸਾਰ ਬਣਾ ਰਹੀ ਹੈ, ਤਾਂ ਸੁਖਵਿੰਦਰ ਜੀ ਫਿਰ ਸੈਮੀਫਾਈਨਲ ਜਿਹੜਾ ਆ ਭਾਰਤੀ ਜਨਤਾ ਪਾਰਟੀ ਵਾਸਤੇ 2027 ਵਾਲਾ ਉਹ ਬਿਹਤਰ ਹੋਵੇਗਾ। ਔਰ ਜੇਕਰ ਉਹ ਗੱਠਜੋੜ ਅਕਾਲੀ ਦਲ ਨਾਲ ਕਰੇਗਾ ਤਾਂ ਸੁਖਵਿੰਦਰ ਜੀ ਬਰਾਬਰ ਦੀ ਭਾਈਵਾਲਤਾ ਦੇ ਆਧਾਰ ਤੇ ਕਰੇਗਾ, ਨਾ ਕਿ ਛੋਟੇ ਭਾਈਵਾਲ ਦੇ ਰੂਪ ਦੇ ਵਿੱਚ। ਹੁਣ ਇਸ ਤੋਂ ਬਾਅਦ ਬਸਪਾ ਦੀ ਵੀ ਜਿਹੜੀ ਆਪਾਂ ਗੱਲ ਕਰ ਦਈਏ, ਬਸਪਾ ਦਾ ਜਿਹੜਾ ਜੇਕਰ ਤੁਸੀਂ ਇਹਨਾਂ ਚੋਣਾਂ ਦੇ ਵਿੱਚ ਵੇਖੋ ਕਿਤੇ ਵੀ ਖਾਤਾ ਖੁੱਲਦਾ ਨਜ਼ਰ ਨਹੀਂ ਆਉਂਦਾ। ਜਿਹੜੇ ਜਲੰਧਰ ਤੋਂ ਬਲਵਿੰਦਰ ਕੁਮਾਰ ਖੋਤੇ ਨੇ, ਉਹਨਾਂ ਨੇ ਪਹਿਲੀ ਵਾਰੀ, ਉਹਨਾਂ ਕੱਲ੍ਹ ਮੈਂ ਬਿਆਨ ਉਹਨਾਂ ਦਾ ਪੜ੍ਹਿਆ, ਉਹ ਕਹਿ ਰਹੇ ਜੀ EVM ਮਸ਼ੀਨਾਂ ਦੇ ਵਿੱਚ ਜਿਹੜੀ ਛੇੜਛਾੜ ਹੋਈ ਹੈ, ਤਾਂ ਕਰਕੇ ਜਿਹੜੀ ਬਸਪਾ ਨੂੰ ਕੋਈ ਵੋਟ ਨਹੀਂ ਮੇਰਾ ਤਾਂ, ਹਾਲਾਂਕਿ ਵੋਟ ਪ੍ਰਤੀਸ਼ਤ ਕੇਵਲ 2 ਪੁਆਇੰਟ ਸਮਥਿੰਗ ਉਹਨਾਂ ਦਾ ਹੈਗਾ।
ਤਾਂ ਬਸਪਾ ਤਾਂ ਅਕਾਲੀ ਦਲ ਦਾ ਸਮਝੌਤਾ ਰਿਹਾ, ਨਾ ਤਾਂ ਅਕਾਲੀ ਦਲ ਨੂੰ ਬਸਪਾ ਨਾਲ ਲੱਗ ਕੇ ਕੋਈ ਫਾਇਦਾ ਹੋਇਆ ਤਾਂ ਨਾ ਹੀ ਬਸਪਾ ਨੂੰ ਲੱਗ ਕੇ ਅਕਾਲੀ ਦਲ ਨੂੰ ਫਾਇਦਾ ਹੋਇਆ, ਜਦੋਂ ਜਿਮਨੀ ਚੋਣ ਦੀ ਗੱਲ ਕਰ ਰਹੇ ਹਾਂ। ਤਾਂ ਹੁਣ ਤਾਂ ਫਿਰ ਬਸਪਾ ਇਕੱਲੀ ਲੜੀ ਹੈ। ਬਸਪਾ ਦੀ ਹੋਂਦ ਵੀ ਸੁਖਵਿੰਦਰ ਜੀ ਪੰਜਾਬ ਦੇ ਵਿੱਚ ਫਿਰ ਹੁਣ ਨਾ ਦੇ ਬਰਾਬਰ ਹੀ ਹੈ। ਖੈਰ, ਬਸਪਾ ਨੂੰ ਪਹਿਲਾਂ ਵੀ ਉਹ ਸਥਿਤੀ ਇੱਦਾਂ ਦੀ ਨਹੀਂ ਸੀ, ਪਰ ਸਭ ਤੋਂ ਜ਼ਿਆਦਾ ਜਿਹੜੀ ਚਿੰਤਾਜਨਕ ਸਥਿਤੀ ਹੈ ਸੁਖਵਿੰਦਰ ਜੀ, ਉਹ ਸੁਖਬੀਰ ਸਿੰਘ ਬਾਦਲ ਦੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਬਰਕਰਾਰ ਰੱਖਣ ਦੀ, ਅਸਤਿਤਵ ਨੂੰ ਬਰਕਰਾਰ ਰੱਖਣ ਦੀ ਹੈ, ਕਿਉਂਕਿ ਹੁਣ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਜਾਂ ਉਸ ਦੇ ਹਮਾਇਤੀਆਂ ਦਾ ਉਭਾਰ ਹੋ ਰਿਹਾ ਔਰ ਜਿਸ ਤਰੀਕੇ ਨਾਲ ਤੁਸੀਂ ਇਹ ਗੱਲ ਕਹੀ ਕਿ ਨਵੀਂ ਪਾਰਟੀ ਪੰਜਾਬ 'ਚ ਉੱਠ ਸਕਦੀ ਹੈ, ਹੋ ਸਕਦਾ ਕਿ ਉੱਠੇ ਜਾਂ ਨਾ ਉੱਠੇ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਇੱਕ ਵਾਰ ਪੰਥਕ ਜਾਂ ਗਰਮ ਖਿਆਲੀ ਜਿਸ ਤਰੀਕੇ ਨਾਲ ਪ੍ਰਦਰਸ਼ਨ ਕੀਤਾ, ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਇਹਦੇ ਨਾਲ ਬੈਕਫੁੱਟ ਤੇ ਚਲਾ ਗਿਆ, ਜਿਹੜਾ ਪਹਿਲਾਂ ਹੀ ਹਾਸ਼ੀਏ ਤੋਂ ਬਾਹਰ ਸੀ। ਹੁਣ ਦੇਖਣਾ ਪਊਗਾ ਕਿ 2027 ਦੀਆਂ ਚੋਣਾਂ ਦੇ ਵਿੱਚ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਤਿਆਰ ਕਰਦਾ ਤੇ ਦੂਜੇ ਪਾਸੇ ਆਪਣੀਆਂ ਆਹ ਜਿਹੜੀਆਂ ਪਾਰਟੀਆਂ ਨੇ ਆਪਣੇ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਕੀ ਕੁਝ ਕਰਦੀਆਂ ਨੇ। ਸੁਖਵਿੰਦਰ ਜੀ, ਇਹ ਹੁਣ ਇਹਨਾਂ ਤੇ ਨਜ਼ਰ ਜਿਹੜੀਆਂ ਜ਼ਰੂਰ ਟਿਕੀਆਂ ਰਹਿਣਗੀਆਂ ਜੀ।
ਉਧਰ ਸਥਿਤੀਆਂ ਅਣਖੀ ਸਾਹਿਬ ਬਦਲ ਸਕਦੀਆਂ ਪੰਜਾਬ ਦੀਆਂ। ਮੇਰੀ ਰਾਜਦੇਵ ਸਿੰਘ ਖਾਲਸਾ ਹੋਰਾਂ ਦੇ ਨਾਲ ਗੱਲ ਹੋਈ, ਜਿਹੜੇ ਅੰਮ੍ਰਿਤਪਾਲ ਦੇ ਵਕੀਲ ਨੇ, ਔਰ ਕੱਲ ਉਹ ਅੰਮ੍ਰਿਤਪਾਲ ਦੇ ਨਾਲ ਮੁਲਾਕਾਤ ਕਰਕੇ ਆਏ ਆ। ਉਹ ਕਹਿੰਦੇ ਕਿ ਅੰਮ੍ਰਿਤਪਾਲ ਕਹਿੰਦੇ ਆ ਕਿ ਅਸੀਂ ਅਕਾਲੀ ਦਲ ਨੂੰ ਆਜ਼ਾਦ ਕਰਾਉਣਾ ਤੇ ਐਸਜੀਪੀਸੀ ਨੂੰ ਜਿਹੜਾ ਉਹ ਆਜ਼ਾਦ ਕਰਾਉਣਾ। ਤਾਂ ਸਥਿਤੀਆਂ ਕੀ ਬਣਨਗੀਆਂ? ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਗਏ, ਅੰਮ੍ਰਿਤਪਾਲ ਜਿੱਤ ਗਏ, ਕਿ ਨਵੀਂ ਪਾਰਟੀ ਬਣ ਸਕਦੀ ਹੈ? ਹਾਲਾਂਕਿ ਟੈਕਨੀਕਲ ਤੌਰ ਤੇ ਅਕਾਲੀ ਦਲ ਤੇ ਕਬਜ਼ਾ ਕਰਨਾ ਔਖਾ, ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਦੇ ਹੱਕ 'ਚ ਅਸਤੀਫਾ ਨਹੀਂ ਦਿੰਦੇ, ਇਹ ਤਾਂ ਹੋ ਨਹੀਂ ਸਕਦਾ। ਹੁਣ ਇਹ ਹੋ ਸਕਦਾ ਕਿ ਇੱਕ ਬਰਾਬਰ ਕੋਈ ਵੱਖਰੀ ਖੇਤਰੀ ਪਾਰਟੀ ਵੀ ਬਣ ਸਕਦੀ ਹੈ।
ਸੁਖਵਿੰਦਰ ਜੀ, ਇਹ ਜਿਹੜੀਆਂ ਕਿਆਸ ਅਰਾਈਆਂ ਨੇ ਇਹ ਰਾਜਦੇਵ ਸਿੰਘ ਖਾਲਸਾ ਦੇ ਬਿਆਨ ਤੋਂ ਬਾਅਦ ਆਈਆਂ। ਜਿਸ ਤਰੀਕੇ ਨਾਲ ਰਾਜਦੇਵ ਸਿੰਘ ਨੇ ਇੰਨੀ ਗੱਲ ਕਹੀ ਹੈ ਕਿ ਹਾਂ ਭਈ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਬਜ਼ਾ ਉਠਾਉਣਾ, ਅਕਾਲੀ ਦਲ ਨੂੰ ਬਾਦਲਾਂ ਤੋਂ ਮੁਕਤ ਕਰਾਉਣਾ, ਇਹ ਕੋਈ ਨਵਾਂ ਬਿਆਨ ਨਹੀਂ ਹੈਗਾ। ਇਹੋ ਜਿਹੇ ਬਿਆਨ ਸੁਖਵਿੰਦਰ ਜੀ ਬੀਤੇ ਲੰਮੇ ਸਮੇਂ ਤੋਂ, ਬੜੇ ਸਮੇਂ ਤੋਂ ਆਉਂਦੇ ਰਹੇ ਨੇ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਦੇ ਧੜੇ ਵੱਲੋਂ ਹੋਣ, ਬੜੇ ਇਹੋ ਜਿਹੇ ਗੁਰੂ ਬਣੇ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਇਹ ਗੱਲ ਕਹੀ ਹੈ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਬਾਦਲਾਂ ਦੇ ਕਬਜ਼ੇ ਹੇਠੋਂ ਮੁਕਤ ਕਰਾਉਣਾ ਆ, ਉਸੇ ਤਰੀਕੇ ਨਾਲ ਅਕਾਲੀ ਦਲ ਨੂੰ ਮੁਕਤ ਕਰਾਉਣਾ। ਇਹ ਕੋਈ ਬਿਆਨ ਕੋਈ ਨਵਾਂ ਬਿਆਨ ਨਹੀਂ ਆ, ਇਹ ਬਿਆਨ ਅੱਗੇ ਵੀ ਚੱਲਦੇ ਰਹੇ ਆ ਤੇ ਮੇਰਾ ਖਿਆਲ ਇਹ ਬਿਆਨ ਹੁਣ ਉਹਨਾਂ ਬਿਆਨਾਂ ਦੇ ਸਿਲਸਿਲੇ ਵਜੋਂ ਹੀ ਅੱਗੇ ਆਏ ਆ, ਸਿਰਫ ਇਸ ਕਰਕੇ ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਹੋਈ ਆ, ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਹੋਈ ਆ। ਇਹ ਬਿਆਨਾਂ ਦੀ ਮੈਂ ਗੱਲ ਤਾਂ ਕੀਤੀ ਕਿ ਹਮੇਸ਼ਾ ਇਹ ਜਿੰਨੇ ਵੀ ਪੰਥਕ ਧਿਰਾਂ ਨੇ ਜਾਂ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੀਆਂ ਨੇ ਸੁਖਵਿੰਦਰ ਜੀ, ਉਹ ਸਿਰਫ ਤੇ ਸਿਰਫ ਆਪਣਾ ਗੁੱਸਾ ਜਾਂ ਆਪਣਾ ਨਿੱਜੀ ਪੱਧਰ ਤੇ ਵੈਰ ਜਿਹੜਾ ਬਾਦਲ ਪਰਿਵਾਰ ਨਾਲ ਰੱਖਦੀਆਂ ਨੇ ਕਿ ਹਾਂ ਵੀ ਬਾਦਲ ਪਰਿਵਾਰ ਜਿਹੜਾ ਉਹ ਸਾਈਡ ਤੇ ਹੋ ਜੇ, ਬਾਕੀ ਸਾਰਾ ਕੁਝ ਸਾਂਭਿਆ ਜਾਊਗਾ। ਹੁਣ ਸੁਖਵਿੰਦਰ ਜੀ, ਇਹ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਇਤਿਹਾਸ ਏਡਾ ਲੰਮਾ ਆ ਕਿ ਉਸ ਦਾ ਬਹੁਤ ਇਹੋ ਜਿਹੇ ਅਧਿਆਇ ਨੇ ਕਿ ਜਿਨ੍ਹਾਂ ਨੇ ਪੰਜਾਬ ਵਾਸਤੇ ਜਾਂ ਪੰਥ ਵਾਸਤੇ ਜਿਹੜੀਆਂ ਸ਼ਾਨਮਤੀ ਮਾਨਮਤੀਆਂ ਲੜਾਈਆਂ ਜਿਹੜੀਆਂ ਲੜੀਆਂ ਨੇ। ਤੇ ਅੱਜ ਵੀ ਪੰਜਾਬ ਦੀਆਂ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਨਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਇੱਕ ਦਰਦ ਹੈਗਾ। ਠੀਕ ਆ, ਬਾਦਲ ਪਰਿਵਾਰ ਦਾ ਲੋਕਾਂ ਦੀ ਨਾਰਾਜ਼ਗੀ ਹੋ ਸਕਦੀ ਆ, ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕ ਕਦੇ ਵੀ ਨਾਰਾਜ਼ ਜਿਹੜੇ ਆ ਉਹ ਨਹੀਂ ਹੋਏ, ਤੇ ਨਾ ਹੀ ਭਵਿੱਖ 'ਚ ਕੋਈ ਇਹੋ ਜਿਹੀ ਹੁੰਦੀ ਆ। ਸਭ ਪਾਰਟੀਆਂ ਦੇ ਉੱਤੇ ਇਹੋ ਜਿਹੇ ਉਤਰਾਅ ਚੜ੍ਹਾਅ ਜਿਹੜੇ ਸਮੇਂ-ਸਮੇਂ ਨਾਲ ਆਉਂਦੇ ਜ਼ਰੂਰ ਰਹਿੰਦੇ ਆ। ਹੁਣ ਰਾਜਦੇਵ ਸਿੰਘ ਖਾਲਸਾ ਉਹਨਾਂ ਦਾ ਇਹ ਜਿਹੜਾ ਬਿਆਨ ਆ, ਇਹ ਬਿਆਨ ਵਕਤੀ ਬਿਆਨ ਮੈਂ ਸਮਝਦਾ, ਕਿਉਂਕਿ ਇਹ ਬਿਆਨ ਇਹੋ ਜਿਹਾ ਬਿਆਨ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਵੀ ਕੁਝ ਸਮਾਂ ਪਹਿਲਾਂ ਦਿੱਤਾ ਸੀ ਜਦੋਂ ਉਹ ਆਪਣੀ ਲਾਈਮਲਾਈਟ ਦੇ ਵਿੱਚ ਆਏ ਸਨ, ਉਦੋਂ ਵੀ ਇਹੋ ਜਿਹੇ ਬਿਆਨ ਜਿਹੜੇ ਉਹ ਚੱਲਦੇ ਰਹੇ ਆ। ਠੀਕ ਆ, ਇਸ ਵੇਲੇ ਪੰਜਾਬ ਦੇ ਵੋਟਰਾਂ ਨੇ ਉਹਨਾਂ ਦੇ ਹੱਕ ਵਿੱਚ ਫਤਵਾ ਜਿਹੜਾ ਉਹ ਦੇ ਦਿੱਤਾ, ਉਹ ਜਿੱਤ ਗਏ। ਪਰ ਪੰਜਾਬ ਦੇ ਵਿੱਚ ਉਹਨਾਂ ਜਿਹੜੇ 9 ਵਿਧਾਨ ਸਭਾ ਹਲਕੇ ਨੇ ਉਹਨਾਂ ਦੇ ਵਿੱਚ ਬਾਕੀ ਜਿਹੜੇ ਵੋਟਰ ਨੇ ਜਾਂ ਬਾਕੀ ਵੋਟ ਜਿਹੜੇ ਦੂਜੀ ਪਾਰਟੀਆਂ ਨੂੰ ਗਏ, ਉਹਨਾਂ ਦਾ ਵੀ ਜਿਹੜਾ ਧਿਆਨ ਜਿਹੜਾ ਨਾ ਉਹ ਜ਼ਰੂਰ ਰੱਖ ਲੈਣਾ ਚਾਹੀਦਾ ਕਿ ਸਮੁੱਚਾ ਵਿਧਾਨ ਸਭਾ 9 ਦੇ 9 ਹੀ ਨਹੀਂ ਉਹਨਾਂ ਦੇ ਹੱਕ ਨਿਕਲ ਕੇ। ਠੀਕ ਹੈ, ਜਿੱਤ ਉਹਨਾਂ ਦੀ ਹੋ ਗਈ ਆ, ਪਰ ਉਹਦੇ ਵਿੱਚ ਵੀ ਜਿਹੜਾ ਵੋਟ ਦਾ ਪਰਸੈਂਟੇਜ ਉਹ ਅਲੱਗ-ਅਲੱਗ ਰਿਹਾ। ਹੁਣ ਅੰਮ੍ਰਿਤਪਾਲ ਸਿੰਘ ਹੁਣੀ ਬਾਹਰ ਹੁੰਦੇ ਆ, ਪਹਿਲੀ ਤਾਂ ਗੱਲ ਇਹ ਹੈ ਕਿ ਇਹ ਵੇਖਣਾ ਹੋਊਗਾ ਕਿ ਅੰਮ੍ਰਿਤਪਾਲ ਸਿੰਘ ਹੁਣੀ ਜਿਸ ਤਰੀਕੇ ਨਾਲ ਰਾਜਦੇਵ ਸਿੰਘ ਖਾਲਸਾ ਨੇ ਇਹ ਦਾਅਵਾ ਕੀਤਾ ਕਿ ਇਸੇ ਜੂਨ ਦੇ ਮਹੀਨੇ 'ਚ ਬਾਹਰ ਆ ਜਾਣ, ਕਿ ਉਹ ਆ ਜਾਣਗੇ, ਜਦੋਂ ਕਿ ਅਜੇ ਕਾਨੂੰਨੀ ਦਾਅ ਪੇਚ ਬੜੇ ਨੇ। ਜੇਕਰ ਕਿਉਂਕਿ ਉਹਨਾਂ ਤੇ NSA ਲੱਗੀ ਆ, NSA ਲੱਗਣ ਤੋਂ ਬਾਅਦ ਅਜੇ ਜੇਕਰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਕਾਰਵਾਈ ਸ਼ੁਰੂ ਕਰ ਦਿੰਦੀ ਹੈ ਤਾਂ ਸੁਖਵਿੰਦਰ ਜੀ ਇਹ ਕੇਸ ਕਾਨੂੰਨੀ ਦਾਅ ਪੇਚਾਂ ਦੇ ਵਿੱਚ ਉਲਝ ਸਕਦਾ, ਜਿਸ ਤਰੀਕੇ ਨਾਲ ਮੈਂ ਪਤਾ ਕੀਤਾ ਕੁਝ ਲੋਕਾਂ ਤੋਂ। ਤਾਂ ਉਹ ਏਡਾ ਔਖਾ ਸੌਖਾ ਨਹੀਂ ਹੈਗਾ ਕਿ ਉਹਨਾਂ ਏਡੀ ਛੇਤੀ ਉਹ ਬਾਹਰ ਆ ਜਾਣ, ਜਿਸ ਤਰੀਕੇ ਨਾਲ ਖਾਲਸਾ ਉਹਨਾਂ ਨੇ ਬਿਆਨ ਦਿੱਤਾ ਆ। ਬਾਕੀ ਰਹੀ ਗੱਲ ਰਾਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੋਂ ਬਾਦਲ ਪਰਿਵਾਰਾਂ ਦਾ ਕਬਜ਼ਾ ਛੁਡਾਉਣ, ਸੁਖਵਿੰਦਰ ਜੀ ਇਹ ਅਜੇ ਜਿਹੜੀਆਂ ਗੱਲਾਂ ਦੂਰ ਦੀਆਂ ਗੱਲਾਂ ਨੇ। ਤੁਹਾਨੂੰ ਯਾਦ ਹੋਊਗਾ ਕਿ ਸਿਮਰਨਜੀਤ ਸਿੰਘ ਮਾਨ ਹੁਣੀ ਇਹੋ ਜਿਹਾ ਕਈ ਵਾਰੀ ਯਤਨ ਜਿਹੜਾ ਉਹ ਕਰ ਚੁੱਕੇ ਆ, ਪਰ ਪੰਜਾਬ ਦੇ ਲੋਕਾਂ ਦਾ ਜਿਹੜਾ ਹਮੇਸ਼ਾ, ਚਾਹੇ ਉਹ ਜਿੰਨਾ ਮਰਜ਼ੀ ਪੰਥਕ ਹੋਵੇ, ਲੋਕਾਂ ਨੇ ਹਮੇਸ਼ਾ ਜਿਹੜੇ ਅਸੀਂ ਕਹਿ ਸਕਦੇ ਕਿ ਗਰਮ ਖਿਆਲੀ ਨੂੰ ਹਮੇਸ਼ਾ ਦਰਕਨਾਰ ਕੀਤਾ ਆ, ਉਹਨਾਂ ਨੂੰ ਕਦੇ ਲਾਗੇ ਨਹੀਂ ਲਾਇਆ। ਹਮੇਸ਼ਾ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸੀਂ ਕਹਿ ਸਕਦੇ ਕਿ ਜਿਹੜੀ ਇਹੋ ਜਿਹੀ ਸੁਰ ਰੱਖਣ ਵਾਲੇ ਨੇਤਾ ਨੇ ਉਹਨਾਂ ਨੂੰ ਹੀ ਜਿਹੜੀ ਆ ਪਹਿਲ ਜਿਹੜੀ ਮਿਲਦੀ ਰਹੀ ਆ। ਤਾਂ ਜੇਕਰ ਸਿਮਰਨਜੀਤ ਸਿੰਘ ਮਾਨ ਹੁਣੀ ਅਜੇ ਤੱਕ ਕੁਝ ਨਹੀਂ ਅਜਿਹਾ ਕਰ ਸਕੇ ਜਾਂ ਹੋਰ ਪੰਥਕ ਆਗੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਘੇਰਾਬੰਦੀ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ SGPC ਨੂੰ ਘੇਰਨ ਦਾ ਯਤਨ ਕਰਦੇ ਰਹੇ ਆ, ਸੁਖਵਿੰਦਰ ਜੀ ਅੱਜ ਤੱਕ ਉਹ ਸਫਲ ਨਹੀਂ ਜੇ ਹੋਏ, ਚਾਹੇ ਉਹ ਬਲਜੀਤ ਸਿੰਘ ਦਾਦੂਵਾਲ ਹੋਵੇ, ਚਾਹੇ ਸਿਮਰਨਜੀਤ ਸਿੰਘ ਮਾਨ ਹੋਵੇ, ਚਾਹੇ ਕੋਈ ਹੋਵੇ। ਸੋ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਹੁਣੀ ਕੋਈ ਏਡੀ ਵੱਡੀ ਲੜਾਈ ਜਿਹੜੀ ਆ ਉਹ ਪੈਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਅਸਤਿਤਵ ਨੂੰ ਖਤਮ ਕਰ ਦੇਣਗੇ ਜਾਂ ਉਹਨਾਂ ਨੂੰ ਘੇਰਨਗੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਦੇਣਗੇ, ਲੱਗਦਾ ਨਹੀਂ ਆ। ਬਾਕੀ ਹਾਂ, ਇਹ ਬਿਆਨ ਜ਼ਰੂਰ ਵਕਤੀ ਤੌਰ ਤੇ ਸੋਹਣੇ ਨੇ। ਅੱਜ ਸਾਕਾ 6 ਜੂਨ ਵੀ ਹੈਗੀ ਆ, ਦੇਖੋ ਇਸ ਜੋ ਅਕਾਲ ਤਖਤ ਸਾਹਿਬ ਦੇ ਉੱਤੇ ਕਿਹੋ ਜਿਹੇ ਜਿਹੜੇ ਬਿਆਨਬਾਜ਼ੀ ਹੁੰਦੀ ਹੈ ਉੱਥੇ, ਕਿਉਂਕਿ ਅੱਜ ਦੇ ਦਿਨ ਗਰਮ ਖਿਆਲੀਆਂ ਦਾ ਵੀ ਝਗੜਾ ਹੁੰਦਾ ਰਿਹਾ ਬੀਤੇ ਸਮੇਂ ਦੇ ਵਿੱਚ, ਸਿਮਰਨਜੀਤ ਸਿੰਘ ਮਾਨ ਹੁਣੀ ਜਾਂਦੇ ਰਹੇ ਆ। ਚਲੋ ਇਹ ਅਲੱਗ ਤਰ੍ਹਾਂ ਦੀਆਂ ਗੱਲਾਂ ਨੇ, ਉਦੋਂ ਵੀ ਮੁੱਦਾ ਇਹੋ ਹੀ ਹੁੰਦਾ ਕਿ ਜਿਹੜਾ ਬਾਦਲਾਂ ਤੋਂ ਜਿਹੜਾ ਕਬਜ਼ਾ ਹੈ SGPC ਦਾ ਛਡਾਇਆ ਜਾਵੇ। ਇਹ ਵਕਤੀ ਬਿਆਨ ਨੇ ਸੁਖਵਿੰਦਰ ਜੀ, ਲੱਗਦਾ ਨਹੀਂ ਆ ਕਿ ਇੱਕ ਤਗੜੀ ਲਹਿਰ ਜਿਹੜੀ ਆ ਅੰਮ੍ਰਿਤਪਾਲ ਦੀ ਜਿੱਤ ਦੇ ਨਾਲ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਪੈਦਾ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਢਾਹ ਪਹੁੰਚਾ ਸਕੇ ਜਾਂ ਅਕਾਲੀ ਦਲ ਨੂੰ ਪ੍ਰਧਾਨੀ ਖੋਇਆ ਜਾ ਸਕੇ, ਲੱਗਦਾ ਨਹੀਂ ਆ। ਬਾਕੀ ਠੀਕ ਆ, ਇਹ ਵਕਤੀ ਬਿਆਨ ਜ਼ਰੂਰ ਇਸ ਸਮੇਂ ਤੇ ਚੰਗੇ ਲੱਗ ਸਕਦੇ ਜੀ।
ਚਲੋ ਕੋਈ ਨਹੀਂ, ਅਗਲੀ ਗੱਲ ਜਿਹੜੀ ਆਪਾਂ ਕਰ ਲੈਂਦੇ ਆ, ਅਗਲੀ ਗੱਲ ਵੀ ਜਿਹੜੀ ਉਹ ਬੜੀ ਅਹਿਮ, ਪਰ ਕਿਤੇ ਨਾ ਕਿਤੇ ਅਣਖੀ ਸਾਹਿਬ ਬਹੁਤ ਜ਼ਿਆਦਾ ਚੈਲੰਜ ਜਿਹੜੇ ਆਉਣ ਵਾਲਾ ਸਮਾਂ ਬਣ ਜਾਣਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵਾਸਤੇ, ਕਿਉਂਕਿ ਜਦੋਂ ਲੋਕ ਇੱਕ ਪਾਸੇ ਨੂੰ ਚੱਲ ਪੈਂਦੇ ਆ ਔਰ ਦੂਜੇ ਪਾਸੇ ਅਕਾਲੀ ਦਲ ਦਾ ਵੋਟ ਪਰਸੈਂਟੇਜ ਲਗਾਤਾਰ ਜਿਹੜਾ ਉਹ ਘਟਿਆ ਜਾ ਰਿਹਾ, ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਬੜੀ ਨਮੋਸ਼ੀ ਹੈ ਕਿ ਉਹਨਾਂ ਤੋਂ ਉੱਪਰ ਜਿਹੜਾ ਉਹ ਵੋਟ ਪਰਸੈਂਟੇਜ ਜਿਹੜਾ ਭਾਜਪਾ ਦਾ ਵੱਧ ਜਾਣਾ, ਤਾਂ ਕਿਤੇ ਨਾ ਕਿਤੇ ਪੰਥਕ ਸਿਆਸਤ ਦੇ ਤੌਰ ਤੇ ਅਕਾਲੀ ਦਲ ਬਿਲਕੁਲ ਹਾਸ਼ੀਏ ਤੋਂ ਵੀ ਬਾਹਰ ਹੈ। ਮੁੱਦਿਆਂ ਦੀ ਸਿਆਸਤ ਗੱਲ ਵੱਖਰੀ ਹੈ, ਪਰ ਹੁਣ ਚੱਕਰ ਇਹ ਹੈ ਕਿ ਲੋਕ ਜਿਸ ਤਰੀਕੇ ਨਾਲ ਪੰਥਕ ਸਿਆਸਤ ਦਾ ਉਭਾਰ ਦੂਜੇ ਪਾਸੇ ਨੂੰ ਹੋ ਰਿਹਾ, ਤੁਹਾਨੂੰ ਪਤਾ ਹੀ ਹੈ ਆਂਟੀ ਸਾਹਿਬ, ਲੋਕਾਂ ਦਾ ਕੋਈ ਪਤਾ ਨਹੀਂ ਆ, ਔਰ ਜਿਸ ਤਰੀਕੇ ਨਾਲ 92 ਸੀਟਾਂ ਪਹਿਲਾਂ Aam Aadmi Party ਨੂੰ ਵੀ ਦਿੱਤੀਆਂ, ਪਰ ਜਿਸ ਤਰੀਕੇ ਨਾਲ ਤੌਰ ਤੇ ਹਾਸ਼ੀਏ ਤੇ ਗਿਆ ਅਕਾਲੀ ਦਲ, ਕੋਈ ਪਤਾ ਨਹੀਂ ਅਮਰਪਾਲ ਸਿੰਘ ਹੋਰਾਂ ਨੂੰ ਬਹੁਤ ਵੱਡੀ ਜਿੱਤ ਵੀ ਮਿਲ ਸਕਦੀ ਹੈ ਦੁਬਾਰਾ ਫਿਰ ਜੇ ਐਸਜੀਪੀਸੀ ਦੀਆਂ ਚੋਣਾਂ ਹੁੰਦੀਆਂ ਨੇ। ਪਰ ਦੂਜੇ ਪਾਸੇ ਕੇਂਦਰ ਸਰਕਾਰ ਤੇ ਇਹ ਗੱਲ ਖੜੀ ਹੈ ਕਿ ਚੋਣਾਂ ਹੁੰਦੀਆਂ ਕਦੋਂ ਨੇ?
ਬੜੇ ਮਹੱਤਵਪੂਰਨ ਸੁਖਵਿੰਦਰ ਜੀ ਤੁਸੀਂ ਪ੍ਰਸ਼ਨ ਉਠਾਏ ਨੇ ਕਿ ਅੰਮ੍ਰਿਤਪਾਲ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ, ਹਾਂ ਉਹਦੇ ਵਿੱਚ ਕਰ ਸਕਦੇ ਨੇ, ਬਿਲਕੁਲ ਤੁਸੀਂ ਠੀਕ ਕਹਿ ਰਹੇ ਜੀ, ਪਰ ਪ੍ਰਸ਼ਨ ਤਾਂ ਪਹਿਲਾਂ ਇਹੋ ਹੀ ਪੈਦਾ ਹੁੰਦਾ ਕਿ ਕੇਂਦਰ ਸਰਕਾਰ ਐਸਜੀਪੀਸੀ ਦੀਆਂ ਚੋਣਾਂ ਕਰਾਉਂਦੀ ਕਦੋਂ ਆ? ਜਦੋਂ ਐਸਜੀਪੀਸੀ ਦੀਆਂ ਚੋਣਾਂ ਸੁਖਵਿੰਦਰ ਜੀ ਹੋਣਗੀਆਂ ਤਾਂ ਤੁਸੀਂ ਇਹ ਦੇਖਣਾ ਕਿ ਅੰਮ੍ਰਿਤਪਾਲ ਹੁਣਾਂ ਦਾ ਤਾਂ ਚਲੋ ਠੀਕ ਆ, ਇਹ ਆਪਣੇ ਉਮੀਦਵਾਰ ਉਭਾਰ ਸਕਦੇ ਜਾਂ ਖੜੇ ਕਰਨਗੇ, ਇਹਦੇ ਨਾਲ ਹੋਰ ਬੜੇ ਪੰਥਕ ਜਿਹੜੇ ਆਪਣੇ ਆਪ ਨੂੰ ਆਗੂ ਕਹਿਣ ਵਾਲੇ ਉਹਨਾਂ ਨੂੰ ਵੀ ਮੈਦਾਨ ਵਿੱਚ ਨਿਤਰਾਉਣਾ। ਇਹ ਬੀਤੇ ਸਮੇਂ ਦਾ ਇਤਿਹਾਸ ਸਿੱਧੂ ਸਾਹਿਬ ਦੱਸਦਾ ਰਿਹਾ। ਤੁਸੀਂ ਬੰਦੀ ਸਿੱਖਾਂ ਦੇ ਮੁੱਦੇ ਦੇ ਉੱਤੇ ਵੇਖ ਲਓ ਕਿ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਰਾਜੋਆਣੀ ਭੈਣ ਨੂੰ ਖੜਾ ਕੀਤਾ ਤੇ ਸਿਮਰਨਜੀਤ ਸਿੰਘ ਮਾਨ ਦੇ ਅੱਗੇ ਜਾ ਕੇ ਉਹਨਾਂ ਨੇ ਤਰਲੇ ਪਾਏ ਕਿ ਤੁਸੀਂ ਨਾ ਖਲੋਵੋ। ਉਸ ਮੁੱਦੇ ਤੇ ਹੀ ਇਹ ਜਿਹੜੇ ਪੰਥਕ ਆਗੂ ਸੀ ਤੇਜਾ ਸਿੰਘ ਸਮੁੰਦਰੀ ਹਾਲ 'ਚ ਸਾਂਝੇ ਤੌਰ ਤੇ ਮੀਟਿੰਗ ਕਰਨ ਤੋਂ ਬਾਅਦ ਇੱਕਦਮ ਹੀ ਖਿੰਡ ਪੁੰਡ ਕੇ ਸਿਮਰਨਜੀਤ ਸਿੰਘ ਮਾਨ ਹੁਣੀ ਕਹਿਣ ਪਏ ਕਿ ਹਾਂ ਵੀ ਮੇਰੇ ਤੋਂ ਵੱਡਾ ਪੰਥਕ ਕੌਣ ਆ, ਮੇਰੇ ਤੋਂ ਵੱਡਾ ਬੰਦੀ ਸਿੱਖ ਕੌਣ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਸੁਖਵਿੰਦਰ ਜੀ ਲੱਗਦਾ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ ਉਦੋਂ ਸਿਮਰਨਜੀਤ ਸਿੰਘ ਮਾਨ ਵਰਗੇ ਬੰਦੇ ਜਾਂ ਹੋਰ ਇਹੋ ਜਿਹੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਨੂੰ ਮੰਨਣ ਲੱਗਦਾ ਨਹੀਂ ਹੈ, ਕਿਉਂਕਿ ਇਹ ਸਿੱਖ ਅਸੀਂ ਕਹਿ ਸਕਦੇ ਕਿ ਪੰਥਕ ਧਿਰਾਂ ਦੇ ਵਿੱਚ ਇੱਕ ਖਾਸ ਚੱਲਦੀ ਆ ਕਿ ਜਦੋਂ ਇਹੋ ਜਿਹੇ ਮੌਕੇ ਆਉਂਦੇ ਨੇ ਉਦੋਂ ਸਾਰੇ ਆਪੋ ਆਪਣਾ ਰਾਗ ਆਪੋ ਆਪਣੀ ਡਫਲੀ ਵਜਾਉਣਾ ਸ਼ੁਰੂ ਕਰਦੇ ਨੇ। ਜਦੋਂ ਸੱਤਾ ਤੋਂ ਬਾਹਰ ਹੁੰਦੇ ਜਾਂ ਸ਼ਕਤੀ ਤੋਂ ਬਾਹਰ ਹੁੰਦੇ ਫਿਰ ਇਹਨਾਂ ਨੂੰ ਇਹ ਮੁੱਦੇ ਯਾਦ ਆਉਂਦੇ ਆ। ਖੈਰ ਵੇਖਦੇ ਹਾਂ ਕਿ ਕੇਂਦਰ ਸਰਕਾਰ ਜਦੋਂ ਭਾਜਪਾ ਦੀ ਜਿਹੜੀ ਸਰਕਾਰ ਹੁਣ ਬਣਦੀ ਹੈ ਕਦੋਂ ਐਸਜੀਪੀਸੀ ਦੀਆਂ ਚੋਣਾਂ ਦਾ ਐਲਾਨ ਕਰਦੀ ਹੈ, ਕਿ ਉਦੋਂ ਤੱਕ ਅੰਮ੍ਰਿਤਪਾਲ ਸਿੰਘ ਸਾਰੇ ਪੰਥਕ ਧਿਰਾਂ ਨੂੰ ਆਪਣੇ ਆਪ ਨਾਲ ਲੈਣ ਤੋਰਨ ਦੇ ਵਿੱਚ ਸਫਲ ਹੋ ਜਾਣਗੇ। ਵੱਡਾ ਪ੍ਰਸ਼ਨ ਤਾਂ ਸੁਖਵਿੰਦਰ ਜੀ ਇਹ ਹੀ ਆ, ਕਿਉਂਕਿ ਅਕਾਲੀ ਦਲ ਠੀਕ ਆ, ਅਕਾਲੀ ਦਲ ਵਾਸਤੇ ਖਤਰੇ ਦੀ ਘੰਟੀ ਆ, ਅਕਾਲੀ ਦਲ ਨੂੰ ਖੋਰਾ ਲੱਗਾ, ਉਹਦਾ ਵੋਟ ਪ੍ਰਤੀਸ਼ਤ ਘਟਿਆ, ਪਰ ਇਸ ਸਭ ਦੇ ਬਾਵਜੂਦ ਵੀ ਅੱਜ ਵੀ ਪੰਜਾਬੀਆਂ ਦੇ ਜਾਂ ਸਿੱਖਾਂ ਦੇ ਵਿੱਚ ਇੱਕ ਧੜਾ ਇੱਦਾਂ ਦਾ ਹੈਗਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਨੀਤੀਆਂ ਤੇ ਪਹਿਰਾ ਦੇਣ ਨੂੰ ਪਸੰਦ ਕਰਦਾ ਤੇ ਸ਼ਾਇਦ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਨਾਲ ਉਹ ਸਹਿਮਤ ਨਹੀਂ ਆ ਜੋ ਬੀਤੇ ਦੌਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਣਾਂ ਵੱਲੋਂ ਕੀਤਾ ਗਿਆ। ਤਾਂ ਉਸ ਸੰਦਰਭ ਦੇ ਵਿੱਚ ਸੁਖਵਿੰਦਰ ਜੀ ਇਹ ਵੇਖਣ ਵਾਲੀ ਗੱਲ ਹੈਗੀ ਆ ਕਿ ਅੰਮ੍ਰਿਤਪਾਲ ਸਿੰਘ ਸਾਰੇ ਪੰਥਕ ਧਿਰਾਂ ਨੂੰ ਆਪਣੇ ਨਾਲ ਤੋਰਨ ਵਿੱਚ ਸਫਲ ਹੋ ਜਾਊਗਾ ਜਾਂ ਜਿਹੜੇ ਪੰਥਕ ਆਗੂ ਨੇ ਕੀ ਉਸ ਦੀ ਅਗਵਾਈ ਮੰਨ ਲੈਣਗੇ, ਇਹ ਆਪਣੇ ਆਪ ਦੇ ਵਿੱਚ ਸੁਖਵਿੰਦਰ ਜੀ ਵੱਡੇ ਪ੍ਰਸ਼ਨ ਨੇ। ਬਾਕੀ ਸਮਾਂ ਬੜਾ ਵੱਡਾ ਇੱਕ ਅਸੀਂ ਕਹਿ ਸਕਦੇ ਕਿ ਹਾਲ ਹੁੰਦਾ ਕਿ ਜੋ ਉੱਤਰ ਦੇ ਦਿੰਦਾ, ਵੇਖਣਾ ਪਊਗਾ, ਇੰਤਜ਼ਾਰ ਕਰਨਾ ਪਏਗਾ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਜਿਹੜੀ ਸਥਿਤੀ ਆ ਆਉਂਦਿਆਂ ਦਿਨਾਂ ਚ ਕਿਹੋ ਜਿਹੀ ਰਹਿੰਦੀ ਆ ਔਰ ਕੀ ਉਹ ਵਾਕਈ ਪੰਥ ਦੇ ਸਰਵ ਪ੍ਰਮਾਣਿਤ ਨੇਤਾ ਬਣ ਸਕਦੇ ਆ ਜਾਂ ਹਲਕਾ ਖਡੂਰ ਸਾਹਿਬ ਤੋਂ ਕੇਵਲ ਤੇ ਕੇਵਲ ਇੱਕ ਐਮਪੀ ਦੇ ਰੂਪ ਦੇ ਵਿੱਚ ਹੀ ਆਪਣਾ ਕਾਰਜਕਾਲ ਦੇਣਗੇ। ਸੁਖਵਿੰਦਰ ਜੀ ਇਹਦੇ ਉੱਤੇ ਨਜ਼ਰਾਂ ਜਿਹੜੀਆਂ ਨੇ ਜ਼ਰੂਰ ਟਿਕੀਆਂ ਰਹਿਣਗੀਆਂ ਜੀ।
ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਕਰ ਲਈ। ਅਗਲੀ ਖਬਰ ਵੀ ਬੜੀ ਅਹਿਮ ਹੈ। ਕੱਲ ਵੈਸੇ ਤਾਂ Narendra Modi ਹੋਣਾਂ ਦਾ ਪ੍ਰਧਾਨ ਮੰਤਰੀ ਬਣਨ ਦਾ ਰਾਹ ਜਿਹੜਾ ਅਣਖੀ ਸਾਹਿਬ ਉਹ ਸਾਫ਼ ਹੋ ਚੁੱਕਿਆ ਹੈ ਔਰ ਉਹਨਾਂ ਨੂੰ ਸਮਰਥਨ ਦੇ ਦਿੱਤਾ ਨਿਤਿਸ਼ ਕੁਮਾਰ ਅਤੇ ਨਾਇਡੂ ਨੇ, ਔਰ ਸਮਰਥਨ ਪੱਤਰ ਲੈ ਕੇ ਉਹ ਕੱਲ ਨੂੰ ਰਾਸ਼ਟਰਪਤੀ ਨੂੰ ਦੇ ਦੇਣਗੇ ਔਰ 8 ਜੂਨ ਤੱਕ ਉਹ ਜਿਹੜੀ ਆ ਸਹੁੰ ਚੱਕ ਲੈਣਗੇ। ਪਰ ਦੂਜੇ ਪਾਸੇ ਇੰਡੀਆ ਗੱਠਜੋੜ ਨੂੰ ਵੀ ਹਲੇ ਸਰਕਾਰ ਬਣਾਉਣ ਦੀ ਆਸ ਸੀਗੀ, ਉਹਨਾਂ ਨੇ ਵੀ ਦੇਰ ਰਾਤ ਤੱਕ ਜਿਹੜੀ ਉਹਨਾਂ ਦੀ ਮੀਟਿੰਗ ਚੱਲਦੀ ਰਹੀ ਹੈ। ਕੀ ਕੁਝ ਉਸ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਹੋਇਆ?
ਸੁਖਵਿੰਦਰ ਜੀ, ਇਹ 1952 ਤੋਂ ਬਾਅਦ ਮੇਰੇ ਖਿਆਲ ਪਹਿਲੀ ਵਾਰੀ ਆ ਕਿ ਜਦੋਂ ਇੱਕ ਪਾਰਟੀ ਨੂੰ ਗੱਠਜੋੜ ਕਰਕੇ ਬਾਅਦ ਵੀ ਦੂਜਾ ਨੂੰ ਜਿਹਨੂੰ ਬਹੁਮਤ ਨਹੀਂ ਮਿਲਿਆ, ਫਿਰ ਵੀ ਇਸ ਆਸ ਦੇ ਵਿੱਚ ਆ ਕਿ ਅਸੀਂ ਸਰਕਾਰ ਬਣਾਉਣੀ ਹੈ। ਇਸ ਲਈ ਪਹਿਲੀ ਵਾਰੀ ਭਾਰਤੀ ਰਾਜਨੀਤੀ ਦੀ ਸਥਿਤੀ 'ਚ ਦਿਲਚਸਪੀ, ਮਤਲਬ ਇਹ ਸਥਿਤੀ ਵੇਖਣ ਨੂੰ ਜਿਹੜੀ ਮਿਲ ਰਹੀ ਹੈ। ਗੱਠਜੋੜ ਦੀ ਰਾਜਨੀਤੀ ਹੁਣ ਸੁਖਵਿੰਦਰ ਜੀ ਸ਼ੁਰੂ ਹੋਈ ਹੈ ਠੀਕ ਮੇਰਾ ਖਿਆਲ 10 ਜਾਂ 12 ਸਾਲਾਂ ਬਾਅਦ, ਤੇ ਇਸ ਗੱਠਜੋੜ ਦੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਨੂੰ ਤਾਂ ਜਿਹੜਾ ਪੂਰਨ ਤੌਰ ਤੇ ਸਹਾਰਾ ਉਹ ਚੰਦਰਬਾਬੂ ਨਾਇਡੂ ਦਾ ਤੇ ਦੂਜੇ ਪਾਸੇ ਨਿਤੀਸ਼ ਕੁਮਾਰ ਹੋਣਾਂ ਦਾ ਹੈਗਾ, ਉਹ ਕਿੰਗ ਮੇਕਰ ਜਾਂ ਉਹੀ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਹੈਗਾ। ਦੂਜੇ ਪਾਸੇ ਇੰਡੀਆ ਅਲਾਇੰਸ ਜਿਹੜੀ 234 ਜਿਹਨੂੰ ਜਿਹੜੀ ਉਹਨਾਂ ਨੂੰ ਮਿਲੇ ਨੇ ਬਹੁਮਤ ਜਿਹੜਾ 234 ਦਾ, ਉਹ ਅੱਜ ਦੀ ਤਰੀਕ ਦੇ ਵਿੱਚ ਵੀ ਸੁਖਵਿੰਦਰ ਜੀ ਸਰਕਾਰ ਵਾਸਤੇ ਆਸਵੰਦ ਨੇ। ਉਹਨਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਅਜੇ ਵੀ ਚੰਦਰਬਾਬੂ ਨਾਇਡੂ ਤੇ ਦੂਜੇ ਪਾਸੇ ਨਿਤੀਸ਼ ਕੁਮਾਰ ਤੇ ਟਿਕੀਆਂ ਹੋਈਆਂ ਨੇ, ਜਦੋਂ ਕਿ ਉਹ ਦੋਵੇਂ ਨੇਤਾ ਕੱਲ੍ਹ ਨੂੰ ਐਨਡੀਏ ਦੀ ਮੀਟਿੰਗ ਦੇ ਵਿੱਚ ਮੌਜੂਦ ਸਨ। ਖੈਰ ਬਾਕੀ ਦੇਰ ਰਾਤ ਨੂੰ ਜਿਹੜੀ ਇੰਡੀਆ ਅਲਾਇੰਸ ਦੀ ਜਿਹੜੀ ਮੀਟਿੰਗ ਆ ਉਹ ਹੁੰਦੀ ਹੈ, ਜਿਹਦੇ ਵਿੱਚ ਜਿੰਨੇ ਵੀ ਉਸ ਇੰਡੀਆ ਅਲਾਇੰਸ ਦੇ ਪਾਰਟੀਆਂ ਦੇ ਜਿਹੜੇ ਆਗੂ ਨੇ ਉਹਨਾਂ ਵਿੱਚ ਸ਼ਾਮਲ ਹੁੰਦੇ ਨੇ। Bhagwant Maan ਹੋਣੀ ਵਿੱਚ ਨਹੀਂ ਸੀ ਹੈਗੇ। ਤਾਂ ਉਸ ਮੀਟਿੰਗ ਦੇ ਵਿੱਚ ਸੁਖਵਿੰਦਰ ਜੀ ਇਹ ਫੈਸਲਾ ਕੀਤਾ ਗਿਆ, ਰਾਜਨ ਖੜਗੇ ਉਹਨਾਂ ਨੇ ਬਾਹਰ ਆਣ ਕੇ ਗੱਲ ਕੀਤੀ ਕਿ ਅਸੀਂ ਸਾਰੇ ਅਜੇ ਦਰਵਾਜ਼ੇ ਜਿਹੜੇ ਖੁੱਲੇ ਰੱਖੇ ਨੇ, ਅਜੇ ਅਸੀਂ ਕੋਈ ਫੈਸਲਾ ਨਹੀਂ ਕੀਤਾ ਕਿ ਅਸੀਂ ਵਿਰੋਧੀ ਧਿਰ 'ਚ ਬੈਠਣਾ ਹੈ ਤੇ ਜਾਂ ਅਸੀਂ ਸਰਕਾਰ ਬਣਾਉਣੀ ਆ, ਕਿਉਂਕਿ ਅਸੀਂ ਪੂਰਨ ਤੌਰ ਤੇ ਜਿਹੜੀਆਂ ਸਾਡੀਆਂ ਨਜ਼ਰਾਂ ਨੇ ਇੰਡੀਆ ਅਲਾਇੰਸ ਤੇ, ਮਾਫ ਕਰਨਾ, ਐਨਡੀਏ ਅਲਾਇੰਸ ਦੀ ਕਾਰਨ ਗਤੀਵਿਧੀਆਂ ਤੇ ਰੁਕੀਆਂ ਹੋਈਆਂ ਨੇ। ਉਹਨਾਂ ਨੂੰ ਅਜੇ ਵੀ ਆਸ ਹੈਗੀ ਹੈ ਕਿ ਸ਼ਾਇਦ ਜਿਹੜੇ ਦੋ ਨੇਤਾ ਨੇ ਜਿਨ੍ਹਾਂ ਦੇ ਹੱਥ ਇਸ ਵੇਲੇ ਪੂਰਨ ਤੌਰ ਤੇ ਚਾਬੀ ਹੈਗੀ ਆ, ਉਹ ਇੰਡੀਆ ਅਲਾਇੰਸ ਦੇ ਹੱਥ ਵਿੱਚ ਭੁਗਤ ਸਕਦੇ ਨੇ। ਉਹਨਾਂ ਨੇ ਇੰਨੀ ਗੱਲ ਕਹੀ ਮੱਲਿਕਾਰਜੁਨ ਖੜਗੇ ਹੋਣੇ ਨੇ ਜਾਂ ਬਾਹਰ ਆਣ ਕੇ ਜਿਹੜੇ ਹੋਰ ਆਗੂ ਸੀ ਕਿ ਅਸੀਂ ਦੇਸ਼ ਦੇ ਵਿੱਚ ਅਜਿਹੀ ਸਰਕਾਰ ਬਣਾਉਣਾ ਚਾਹੁੰਦੇ ਹਾਂ ਜਿਹੜੀ ਘੱਟ ਗਿਣਤੀਆਂ ਵਾਸਤੇ ਕਿਸੇ ਵੀ ਕਿਸਮ ਦਾ ਕੋਈ ਖਤਰਾ ਜਿਹੜਾ ਨਾ ਪੈਦਾ ਕਰੇ, ਜਿਹੜੇ ਸੰਵਿਧਾਨ ਨੂੰ ਕਾਇਮ ਰੱਖ ਸਕੇ। ਔਰ ਵੱਡਾ ਪ੍ਰਸ਼ਨ ਉਹਨਾਂ ਨੇ ਇਹ ਉਠਾਇਆ, ਖਾਸ ਤੌਰ ਤੇ ਰਾਹੁਲ ਗਾਂਧੀ ਹੋਣਾਂ ਦਾ ਇਹ ਪ੍ਰਸ਼ਨ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਜਿਹੜੀਆਂ ਕੇਵਲ ਤੇ ਕੇਵਲ 240 ਸੀਟਾਂ ਜਿਹੜੀਆਂ ਆਈਆਂ ਨੇ, ਤਾਂ ਉਹਨਾਂ ਨੂੰ ਭਾਰਤ ਨੇ ਨਕਾਰ ਦਿੱਤਾ ਆ, ਤੇ ਨੈਤਿਕ ਤੌਰ ਤੇ ਉਹਨਾਂ ਦਾ ਇਹ ਫਰਜ਼ ਬਣਦਾ ਕਿ ਉਹ ਹੁਣ ਸਰਕਾਰ ਜਿਹੜੀ ਉਹ ਨਾ ਬਣਾਉਣ, ਸੱਤਾ ਤੋਂ ਲਾਂਭੇ ਹੋ ਜਾਣ। ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਅਸੀਂ ਇਸੇ ਕਰਕੇ ਸੰਵਿਧਾਨ ਦੀ ਰਾਖੀ ਵਾਸਤੇ, ਘੱਟ ਗਿਣਤੀਆਂ ਵਾਸਤੇ, ਦਲਿਤਾਂ ਵਾਸਤੇ ਜਾਂ ਹੋਰ ਸਮਾਜ ਦੇ ਜਿਹੜੇ ਵਰਗ ਪਛੜੇ ਨੇ ਜਿਨ੍ਹਾਂ ਦੇ ਪ੍ਰਤੀ ਹਮੇਸ਼ਾ ਐਨਡੀਏ ਦੀ ਸਰਕਾਰ ਦਾ ਰਵੱਈਆ ਨਕਾਰਾਤਮਕ ਰਿਹਾ, ਅਸੀਂ ਕੋਸ਼ਿਸ਼ ਕਰਾਂਗੇ ਅਖੀਰਲੇ ਦਮ ਤੱਕ ਹੀ ਜਿਹੜੀ ਸਾਡੀ ਸਰਕਾਰ ਬਣੇ। ਬਾਕੀ ਇਹ ਫੈਸਲਾ ਅਸੀਂ ਬਾਅਦ ਚ ਕਰਨਾ ਕਿ ਅਸੀਂ ਵਿਰੋਧੀ ਧਿਰ 'ਚ ਬੈਠਣਾ ਹੈ ਤੇ ਜਾਂ ਅਸੀਂ ਸੱਤਾ ਦੇ ਵਿੱਚ ਆਪ ਸੱਤਾ ਬਣਾਉਣੀ ਹੈ। ਹੁਣ ਸੁਖਵਿੰਦਰ ਜੀ ਜਿਹੜੀ ਸਾਰੀ ਪੂਰਨ ਤੌਰ ਤੇ ਉਹ ਕੇਵਲ ਤੇ ਕੇਵਲ ਦੋ ਆਗੂਆਂ ਤੇ ਅਟਕੀ ਹੈ, ਚੰਦਰ ਬਾਬੂ ਨਾਇਡੂ ਤੇ ਦੂਜੇ ਪਾਸੇ ਨਿਤੀਸ਼ ਕੁਮਾਰ। ਅਜੇ ਤੱਕ ਉਹਨਾਂ ਦਾ ਫੈਸਲਾ ਜਿਹੜਾ ਆ ਉਹ ਐਨਡੀਏ ਦੇ ਹੱਕ ਦੇ ਵਿੱਚ ਹੈਗਾ, ਪਰ ਜਿਸ ਤਰੀਕੇ ਦੀ ਰਾਜਨੀਤੀ ਨਿਤੀਸ਼ ਕੁਮਾਰ ਹੁਣੀ ਕਰਦੇ ਰਹੇ ਨੇ 1994 ਤੋਂ ਲੈ ਕੇ ਹੁਣ ਤੱਕ, ਤੇ ਦੂਜੇ ਪਾਸੇ ਚੰਦਰ ਬਾਬੂ ਨਾਇਡੂ ਦਾ ਜਿਹੋ ਜਿਹਾ ਇਤਿਹਾਸ ਬੀਤੇ ਸਮੇਂ 'ਚ ਰਿਹਾ, ਸੁਖਵਿੰਦਰ ਜੀ, ਇਹ ਦੋ ਨੇਤਾ ਇਹੋ ਜਿਹੇ ਨੇ ਜਿਹੜੇ ਕਿਸੇ ਵੀ ਘੜੇ ਦੇ ਢੱਕਣ ਜਿਹੜੇ ਆਖੇ ਨਹੀਂ ਜਾ ਸਕਦੇ, ਖਾਸ ਤੌਰ ਤੇ ਨਿਤੀਸ਼ ਕੁਮਾਰ ਦੇ ਸੰਦਰਭ 'ਚ, ਚਾਹੇ ਉਹ ਬਿਹਾਰ ਦੀ ਰਾਜਨੀਤੀ ਹੋਵੇ ਤੇ ਚਾਹੇ ਕੌਮੀ ਪੱਧਰ ਦੀ ਰਾਜਨੀਤੀ ਹੋਵੇ, ਪਲਟਾ ਮਾਰਨ ਲੱਗਿਆ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਪਲਟਾ ਮਾਰ ਜਾਣਾ। ਤੇ ਸ਼ਾਇਦ ਇਸੇ ਪਲਟੇ ਦੇ ਕਾਰਨ ਹੀ, ਉਹਨਾਂ ਦੀ ਇਸੇ ਆਦਤ ਦੇ ਕਾਰਨ ਹੀ ਇੰਡੀਆ ਅਲਾਇੰਸ ਅਜੇ ਤੱਕ ਆਸਵੰਦ ਹੈਗਾ ਕਿ ਸ਼ਾਇਦ ਨਿਤੀਸ਼ ਕੁਮਾਰ ਹੁਣੀ ਇਹ ਸਮੇਂ ਆਪਣਾ ਸਮਰਥਨ ਜਾਂ ਇਸ ਪਾਸੇ ਆ ਜਾਣ। ਤਾਂ ਬਾਈ ਦਾ ਵੇ ਐਨਡੀਏ ਦੀ ਸਰਕਾਰ ਬਣ ਵੀ ਜਾਂਦੀ ਹੈ ਸੁਖਵਿੰਦਰ ਜੀ, ਤਾਂ ਇਹਨਾਂ ਦੋਵਾਂ ਆਗੂਆਂ ਦੇ ਉੱਤੇ ਰਹਿਮੋ ਕਰਮ ਤੇ ਪਊ ਸਰਕਾਰ ਬਣੇਗੀ, ਤਾਂ ਪਤਾ ਨਹੀਂ ਉਹ ਸਰਕਾਰ ਕਿੰਨੇ ਚਿਰ ਚੱਲਦੀ ਜਾਂ ਕਿੰਨਾ ਚਿਰ ਨਹੀਂ ਚੱਲਦੀ, ਕਿਉਂਕਿ ਮੈਂ ਜਿਸ ਤਰੀਕੇ ਨਾਲ ਗੱਲ ਕੀਤੀ, ਇਹਨਾਂ ਦੋਵਾਂ ਨੇਤਾਵਾਂ ਦਾ ਇਤਿਹਾਸ ਜਿਹੜਾ ਆ ਖਾਸ ਤੌਰ ਤੇ ਪਾਰਟੀ ਬਦਲਣ ਦੇ ਵਿੱਚ ਅੱਖ ਦਾ ਫੋਰ ਦੇ ਵਿੱਚ ਹੀ ਲਾਉਂਦੇ ਆ। ਚਲੋ ਖੈਰ, ਇੰਡੀਆ ਅਲਾਇੰਸ ਹੁਣ ਇਸ ਗੱਲੋਂ ਆਸਵੰਦ ਆ ਕਿ ਸ਼ਾਇਦ ਇਹ ਦੋ ਨੇਤਾ ਉਹਨਾਂ ਦੇ ਹੱਕ ਵਿੱਚ ਕਿਸੇ ਸਮੇਂ ਵੀ ਆ ਸਕਦੇ ਆ, ਤਾਂ ਜੋ ਅਸੀਂ ਸਰਕਾਰ ਬਣਾਈਏ। ਫਿਲਹਾਲ ਮੀਟਿੰਗ ਦੇ ਵਿੱਚ ਇਹੋ ਫੈਸਲਾ ਕਿਹਾ ਕਿ ਅਸੀਂ ਸਾਰੇ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੇ ਆ, ਇਸ ਬਾਅਦ ਚ ਫੈਸਲਾ ਕਰਾਂਗੇ ਕਿ ਆਪਾਂ ਵਿਰੋਧੀ ਧਿਰ 'ਚ ਬੈਠਣਾ ਜਾਂ ਸਰਕਾਰ ਬਣਾਉਣੀ।